ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਮੇਰੀ ਇੱਕ ਤੁਹਾਨੂੰ ਰਿਕੁਐਸਟ ਆ, ਇੱਕ ਬੇਨਤੀ ਆ, ਨਿਮਰਤਾ ਨਾਲ ਹੱਥ ਜੋੜ ਕੇ, ਸਿਰਫ ਕੰਪਨੀਆਂ ਦਾ ਨਾਮ ਨਾ ਸੁਣਿਓ, ਸਿਰਫ ਉਹਨਾਂ ਦੇਖ ਕੇ ਨਾ ਭੱਜਿਓ, ਥੋੜੀ ਡਿਟੇਲ ਜ਼ਰੂਰ ਲੈ ਲਿਓ, ਕਿਉਂਕਿ ਐਟ the and ਇਹ ਤੁਹਾਡਾ ਪੈਸਾ, ਇਹ ਤੁਹਾਡੀ ਜ਼ਿੰਮੇਵਾਰੀ ਆ। ਮੈਂ ਕਦੇ ਵੀ ਜਦੋਂ ਤੋਂ ਕੰਮ ਕਰ ਰਿਹਾ, ਮੈਂ ਕਿਸੇ ਉੱਪਰ ਨਹੀਂ ਸਿੱਟਿਆ। ਮੇਰਾ ਪੈਸਾ ਮੈਨੂੰ ਪਤਾ, ਜੇ ਅਖੀਰ ਦੇ ਵਿੱਚ ਉਹਦੇ ਚੋਂ ਲਾਸ ਹੋਇਆ ਤਾਂ ਉਹ ਮੈਨੂੰ ਹੋਣਾ, ਜਿਹਦੇ ਤੋਂ ਸੁਣ ਕੇ ਮੈਂ ਕੀਤਾ ਉਹਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਅੱਜ ਕੰਪਨੀਆਂ ਤਿੰਨ ਉਹ ਵਾਲੀਆਂ ਨੇ ਜਿਹੜੀਆਂ ਚੰਗੀਆਂ ਕੰਪਨੀਆਂ ਨੇ, ਤੇ ਉਸ ਤੋਂ ਬਾਅਦ ਇਹਨਾਂ ਸਾਰਿਆਂ ਦਾ ਜਿਹੜਾ ਸਟਾਕ ਪ੍ਰਾਈਸ ਹੈਗਾ ਉਹ ਕਿਸੇ ਇੱਕ ਰੀਜ਼ਨ ਕਰਕੇ ਜਾਂ ਕਿਸੇ ਹੋਰ ਰੀਜ਼ਨ ਕਰਕੇ ਕਾਫੀ ਜ਼ਿਆਦਾ ਥੱਲੇ ਆਇਆ ਹੋਇਆ। ਇਸੇ ਕਰਕੇ ਥੰਬਨੇਲ ਦੇ ਉੱਪਰ ਵੀ ਸੀਗਾ ਕਿ ਭਾਰੀ DISCOUNT. ਤਾਂ ਅੱਜ ਆਪਾਂ ਚੱਲਦੇ ਹਾਂ, <clears throat> ਮੈਂ ਤੁਹਾਨੂੰ ਲੈ ਕੇ ਚੱਲਦਾ ਸੇਲ ਦੇ ਉੱਪਰ, DISCOUNT ਲੱਗਿਆ ਹੋਇਆ ਬਹੁਤ ਜ਼ਿਆਦਾ, ਤੇ ਅੱਜ ਆਪਾਂ ਚੱਲਦੇ ਹਾਂ ਸ਼ੋਰੂਮ ਦੇ ਵਿੱਚ, ਸਟਾਕ ਮਾਰਕੀਟ ਦੇ ਸ਼ੋਰੂਮ 'ਚ, ਤੇ ਜਿੱਥੇ ਭਾਰੀ ਸੇਲ ਲੱਗੀ ਆ, ਤੇ ਦੇਖਦੇ ਹਾਂ ਆਪਾਂ ਨੂੰ ਕੁਝ ਵਧੀਆ ਮਿਲਦਾ, ਚੰਗੇ ਰੇਟ ਤੇ ਮਿਲਦਾ ਕਿ ਨਹੀਂ ਮਿਲਦਾ। ਤਾਂ ਪਹਿਲੀ ਕੰਪਨੀ ਹੈਗੀ ਆ ਕਲੀਨ ਸਾਇੰਸ। ਕਲੀਨ ਸਾਇੰਸ ਕੀ ਕਰਦੀ ਆ? ਕੈਮੀਕਲ ਸੈਕਟਰ ਨਾਲ ਜੁੜੀ ਹੋਈ ਕੰਪਨੀ ਆ, ਇੱਕ ਬਹੁਤ ਚੰਗੀ ਕੰਪਨੀ ਹੈਗੀ ਆ, ਮੈਨੂੰ ਬੜੀ ਪਸੰਦ ਆ ਇਹ। ਉਸ ਤੋਂ ਬਾਅਦ ਹੁਣ ਕੈਮੀਕਲ, ਕਿਉਂਕਿ ਕੈਮੀਕਲਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਅਲੱਗ-ਅਲੱਗ ਇੰਡਸਟਰੀ 'ਚ ਵਰਤੇ ਜਾਂਦੇ ਆ। ਬਹੁਤ ਸਾਰੀਆਂ ਇੰਡਸਟਰੀਜ਼ ਨੇ ਜਿਹੜੀਆਂ ਕੈਮੀਕਲ ਯੂਜ਼ ਕਰਦੀਆਂ ਆਪਣੀ ਪ੍ਰੋਡਕਸ਼ਨ ਦੇ ਲਈ। ਇਹਨਾਂ ਦਾ ਜਿਹੜਾ ਪ੍ਰੋਡਕਟ ਪੋਰਟਫੋਲੀਓ ਆ ਉਹ ਕਿੱਥੇ ਯੂਜ਼ ਹੁੰਦਾ ਸਭ ਤੋਂ ਜ਼ਿਆਦਾ? ਇੱਕ ਤਾਂ ਫਾਰਮਾਸਿਊਟੀਕਲ, ਦਵਾਈਆਂ ਬਣਾਉਣ ਦੇ ਵਿੱਚ, ਤਾਂ ਜਿਹੜੀਆਂ ਦਵਾਈਆਂ ਵਾਲੀਆਂ ਕੰਪਨੀਆਂ ਨੇ ਵੱਡੀਆਂ, ਉਹ ਇਹਨਾਂ ਦੇ ਕੈਮੀਕਲਸ ਨੂੰ ਯੂਜ਼ ਕਰਦੀਆਂ ਨੇ। ਉਸ ਤੋਂ ਬਾਅਦ ਐਗਰੋ, ਐਗਰੋ ਮਤਲਬ ਆਪਣੀ ਖੇਤੀਬਾੜੀ ਨਾਲ ਰਿਲੇਟਡ ਵੀ ਕੰਪਨੀ, ਜਿਹੜੀਆਂ ਆਪਾਂ ਦਵਾਈਆਂ ਵਗੈਰਾ ਬਣਦੀਆਂ ਨੇ, ਜਿਨ੍ਹਾਂ ਦਾ ਆਪਾਂ ਸਪਰੇਅ ਕਰਦੇ ਹਾਂ ਖੇਤਾਂ ਦੇ ਵਿੱਚ, ਉੱਥੇ ਇਹਨਾਂ ਦੇ ਕੈਮੀਕਲ ਯੂਜ਼ ਹੁੰਦੇ ਆ। ਤੇ ਤੀਸਰਾ ਹੈਗਾ FMCG। FMCG ਦੇ ਵਿੱਚ ਹੁਣ ਜਿੰਨੀਆਂ ਵੀ ਕੰਪਨੀਆਂ ਹੋਣਗੀਆਂ ਵੱਡੀਆਂ, ਤਾਂ ਹੁਣ ਜੇ ਤੁਸੀਂ ਇਹਨਾਂ ਸਾਰੇ ਫੀਲਡ ਨੂੰ ਹੀ ਦੇਖ ਲਓ ਤਾਂ ਦੁਨੀਆ ਦੀਆਂ ਬਹੁਤ ਜ਼ਿਆਦਾ ਵੱਡੀਆਂ ਕੰਪਨੀਆਂ ਇਹਨਾਂ ਦੀਆਂ ਕਸਟਮਰ ਨੇ। ਕਿੰਨੇ ਵੱਡੇ ਸੈਕਟਰ ਹੋ ਗਏ, ਤੇ ਤਿੰਨੇ ਉਹ ਸੈਕਟਰ ਨੇ ਜਿਹੜੇ ਇਨਸਾਨ ਦੀ ਜਿਹੜੀ ਲੋੜ ਹੈਗੀ ਆ ਉਹ ਦੇ ਨਾਲ ਡਾਇਰੈਕਟਲੀ ਲਿੰਕ ਕਰਦੇ ਆ। ਤੇ ਇਹਨਾਂ ਤਿੰਨੇ ਸੈਕਟਰਸ ਦੀਆਂ, FMCG, pharma, agro, ਬਹੁਤ ਵੱਡੀਆਂ ਕੰਪਨੀਆਂ ਨੇ, ਤੇ ਇਹ ਖੁਦ ਵੱਡੀ ਕੰਪਨੀ ਹੋਣ ਕਰਕੇ ਇਹਨਾਂ ਦੇ ਲਿੰਕ ਉਹਨਾਂ ਨਾਲ ਬਹੁਤ ਜ਼ਿਆਦਾ ਪੁਰਾਣੇ ਹੈਗੇ ਆ, ਤੇ ਇਸੇ ਕਰਕੇ ਮੈਨੂੰ ਇਹ ਕੰਪਨੀ ਪਸੰਦ ਆ। ਇੱਕ ਦੂਸਰੀ ਚੀਜ਼ ਇਹ ਹੈਗੀ ਆ, ਇਹ ਕੋਈ ਮਤਲਬ ਲੋਕਲ ਕੰਪਨੀ ਨਹੀਂ ਹੈਗੀ, ਕੋਈ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਨੇ ਕਲੀਨ ਸਾਇੰਸ ਵਾਲੇ। ਕੁਛ ਕੁ ਇਹਨਾਂ ਦੀਆਂ ਪ੍ਰੋਡਕਟਸ ਐਵੇਂ ਦੀਆਂ ਨੇ, ਪ੍ਰੋਡਕਟ ਪੋਰਟਫੋਲੀਓ ਬਹੁਤ ਵੱਡਾ ਇਹਨਾਂ ਦਾ, ਇੱਕ ਤਾਂ ਇਹਨਾਂ ਲਈ ਇਹ ਚੰਗੀ ਚੀਜ਼ ਆ, ਕਿਸੇ ਦੋ ਜਾਂ ਚਾਰ ਪ੍ਰੋਡਕਟਸ ਦੇ ਉੱਪਰ ਇਹ ਰਿਲਾਈ ਨਹੀਂ ਕਰਦੇ। ਉਹਨਾਂ ਦੇ ਵਿੱਚੋਂ ਕੁਝ ਪ੍ਰੋਡਕਟਸ ਇਹ ਨੇ ਜਿਨ੍ਹਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਪਹਿਲੇ 2 ਜਾਂ 3 ਨੰਬਰ ਦੇ ਉੱਪਰ ਨੇ। ਕੁਝ ਪ੍ਰੋਡਕਟਸ ਇਹਨਾਂ ਦੀਆਂ ਐਵੇਂ ਦੀਆਂ ਨੇ ਪੂਰੀ ਦੁਨੀਆ 'ਚ, ਤਾਂ ਇਹ ਇੱਕ ਬਹੁਤ ਹੀ ਵਧੀਆ ਚੀਜ਼ ਹੈ ਇਹਨਾਂ ਲਈ। ਫਿਰ ਜੇ ਮੈਂ ਤੁਹਾਨੂੰ ਓਨੈਸਟਲੀ ਕਹਿ ਦਵਾਂ, ਹਾਂ ਪਤਾ ਨਹੀਂ ਤੁਸੀਂ ਕਿਵੇਂ ਮੇਰੀ ਗੱਲ ਨੂੰ ਲਓਗੇ, ਕਿ EPS ਜਾਂ PE ਓਨਾ ਮੈਟਰ ਨਹੀਂ ਕਰਦਾ। ਓਨੈਸਟਲੀ ਮੈਂ ਕਹਿ ਰਿਹਾ, ਇੱਕ ਚੀਜ਼ ਮੈਟਰ ਹਮੇਸ਼ਾ ਕਰਦੀ ਹੁੰਦੀ ਹੈ, ਯਾਦ ਰੱਖ ਲਿਓ। ਮੇਰੇ ਵੱਲੋਂ ਤੁਹਾਨੂੰ ਚੰਗੀ ਲੱਗੀ ਮੇਰੀ ਗੱਲ ਤਾਂ ਉਹਨੂੰ ਮੰਨ ਲਿਓ, ਨਹੀਂ ਚੰਗੀ ਲੱਗੀ ਤਾਂ ਬਕਵਾਸ ਮੰਨ ਕੇ ਉਹਨੂੰ ਰਿਜੈਕਟ ਕਰ ਦਿਓ। EPS PE ratio matter ਨਹੀਂ ਓਨਾ ਕਰਦੀ, ਬਟ that, ਆਪਣੇ ਉੱਪਰ ਕਿੰਨੀ ਦੇਣਦਾਰੀ ਆ। ਇਹ ਆਪਾਂ ਛੋਟੇ ਆਪਣੇ ਵਰਗੇ ਜਿਵੇਂ ਆਪਾਂ ਘਰਾਂ ਦੇ ਵਿੱਚ ਲੋਨ ਲੈ ਲੈਂਦੇ ਆ ਅਲੱਗ-ਅਲੱਗ ਚੀਜ਼ਾਂ ਲਈ, ਉੱਥੇ ਵੀ ਜੇ ਤੁਸੀਂ ਦੇਖਿਆ ਹੋ ਵੀ ਆਪਾਂ ਮਹੀਨੇ ਦੀ ਕਿਸ਼ਤ ਕਟਾਉਣੀ ਆ, ਕੋਈ ਗੱਡੀ ਲੈ ਲਈ, ਵਿਆਹ ਕਰ ਲਿਆ, ਕਿਸੇ ਵੀ ਚੀਜ਼ ਲਈ, ਤਾਂ ਉਹ ਤੁਸੀਂ ਵੀ ਸਾਰੇ ਜਿਹੜੇ ਮੇਰੇ ਦੋਸਤ ਮੇਰਾ ਇਹ ਵੀਡੀਓ ਸੁਣ ਰਹੇ, ਤੁਹਾਨੂੰ ਵੀ ਪਤਾ ਕਿ ਉਹ ਬੜੀ ਮਤਲਬ ਇੱਕ ਫਾਈਨੈਂਸ਼ੀਅਲ ਘਰ ਦੇ ਫਾਈਨੈਂਸ ਦੇ ਉੱਪਰ ਬੜੀ ਵੱਡੀ ਗਾਜ ਗਿਰਦੀ ਆ। ਤਾਂ ਉਹੀ ਚੀਜ਼ ਕੰਪਨੀਆਂ ਦੇ ਨਾਲ ਆ, ਤੇ ਜਿੰਨੀ ਘੱਟ ਦੇਣਦਾਰੀ ਆ ਓਨਾ ਬੈਟਰ। ਇਹ ਕੰਪਨੀ ਪੂਰੀ ਤਰ੍ਹਾਂ ਨਾਲ that free ਆ, ਕਿਸੇ ਦੀ ਇਹਨਾਂ ਦੀ ਦੇਣਦਾਰੀ ਨਹੀਂ ਹੈਗੀ, ਤਾਂ ਇਹ ਇੱਕ ਬਹੁਤ ਵਧੀਆ ਚੀਜ਼ ਆ। ਇਹਦਾ ਮਤਲਬ ਆ ਕਿ ਜਿੰਨਾ ਪ੍ਰੋਫਿਟ ਬਣ ਰਿਹਾ ਇਹਨਾਂ ਨੂੰ, ਉਹ ਸਾਰਾ ਇਹਨਾਂ ਦੀ ਜੇਬ 'ਚ ਜਾ ਰਿਹਾ, ਜਿਹਦੇ ਨੂੰ ਕਿ ਇਹ ਰਿਸਰਚ ਤੇ ਡਿਵੈਲਪਮੈਂਟ ਉੱਪਰ ਲਾ ਸਕਦੇ ਆ, ਮਾਰਕੀਟਿੰਗ ਉੱਪਰ ਲਾ ਸਕਦੇ ਆ, ਅੱਗੇ ਆਪਣਾ ਕੰਮ ਐਕਸਪੈਂਡ ਕਰਨ ਨੂੰ ਲਾ ਸਕਦੇ ਆ। ਪਰ ਹੁਣ ਜੇ ਤੁਹਾਡੇ ਉੱਪਰ ਡੈਟ ਹੀ ਇੰਨੀ ਜ਼ਿਆਦਾ ਆ ਤਾਂ ਫਿਰ ਤੁਸੀਂ ਕੀ ਕਰੋਗੇ? ਉਸ ਤੋਂ ਬਾਅਦ ਅਗਲਾ ਪੋਜ਼ਿਟਿਵ ਇਹ ਹੈਗਾ ਕਿ ਡਿਵੀਡੈਂਡ। ਡਿਵੀਡੈਂਡ ਵਾਲਾ ਮੈਂ ਅੱਗੇ ਵੀ ਬੋਲਿਆ, ਦੁਬਾਰਾ ਵੀ ਉਹ ਸਕਰੀਨ ਦੇ ਉੱਪਰ ਤੁਹਾਡੇ ਦਿਖ ਜੂਗਾ, ਉਹ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਕਈ ਦੋਸਤ ਨਵੇਂ ਆਉਂਦੇ ਆ ਸਟਾਕ ਮਾਰਕੀਟ 'ਚ, ਉਹਨਾਂ ਨੂੰ ਇਹ ਚੀਜ਼ ਵੀ ਨਹੀਂ ਪਤਾ। ਤਾਂ ਮੈਂ ਡਿਵੀਡੈਂਡ ਕੀ ਬੋਲ ਰਿਹਾ, ਕੰਪਨੀ ਸ਼ੇਅਰ ਵੇਚੇ ਚਾਹੇ ਤੁਸੀਂ ਨਹੀਂ ਵੇਚੇ, ਜੇ ਤੁਸੀਂ ਸਿਰਫ ਰੱਖੇ ਹੋਏ ਆ ਤਾਂ ਵੀ ਇੱਕ ਪਾਰਟਿਕੂਲਰ ਟਾਈਮ ਦੇ ਉੱਪਰ ਤੁਹਾਨੂੰ ਐਕਸਟਰਾ ਪੈਸੇ ਉਹ ਤੁਹਾਡੇ ਅਕਾਊਂਟ ਵਿੱਚ ਆ ਜਾਣੇ, ਉਹਨੂੰ ਡਿਵੀਡੈਂਡ ਕਹਿੰਦੇ। ਉਹਦੇ ਉੱਪਰ ਮੇਰਾ ਵੀਡੀਓ ਦੇਖ ਲਿਓ। ਤਾਂ ਜਿਹੜੀ ਇਹਨਾਂ ਦੀ ਡਿਵੀਡੈਂਡ ਯੀਲਡ ਹੈਗੀ ਆ ਉਹ ਬਹੁਤ ਹੀ ਸਟਰੋਂਗ ਆ, ਤੇ ਡਿਵੀਡੈਂਡ ਯੀਲਡ ਹਮੇਸ਼ਾ ਸਿਰਫ ਉਹੀ ਕੰਪਨੀ ਦੀ ਸਟਰੋਂਗ ਹੋਊਗੀ ਜਿਹੜੀ ਪ੍ਰੋਫਿਟੇਬਲ ਹੈਗੀ ਆ। ਹੁਣ ਜੇ ਮੈਂ ਆਪ ਹੀ ਮਹੀਨੇ ਦਾ ਪੈਸਾ ਹੀ ਨਹੀਂ ਕਮਾ ਰਿਹਾ, ਮੇਰੀ ਲਾਗਤ ਜ਼ਿਆਦਾ ਲੱਗ ਰਹੀ ਹੈ ਤੇ ਮੈਂ ਕਮਾ ਕੁਛ ਨਹੀਂ ਰਿਹਾ, ਤਾਂ ਮੈਂ ਕੀ ਘਰੇ ਦਊਂਗਾ ਕਿਸੇ ਨੂੰ ਜਾਂ ਡਿਵੀਡੈਂਡ ਕਿੱਥੋਂ ਦੇ ਦਊਂਗਾ? ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ ਇਹਨਾਂ ਦੇ ਕਸਟਮਰਸ ਦੀ, ਕਲਾਇੰਟਸ ਦੀ। ਜਿਵੇਂ ਮੈਂ ਤੁਹਾਨੂੰ ਬੋਲਿਆ ਕਿ ਕੁਛ ਇਹਨਾਂ ਦੀਆਂ ਪ੍ਰੋਡਕਟਸ ਨੇ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ, ਮਤਲਬ ਉਹਨਾਂ ਦੇ ਵਿੱਚ ਪਹਿਲੇ 2 ਜਾਂ 3 ਨੰਬਰ ਤੇ ਨੇ। ਤਾਂ ਉੱਥੋਂ ਹੀ ਆਪਾਂ ਨੂੰ ਪਤਾ ਲੱਗ ਗਿਆ ਕਿ ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ, ਬੇਅਨ ਹੋ ਗਈ ਜਾਂ ਹੋਰ ਬਹੁਤ ਸਾਰੀਆਂ ਨੇ, ਮੈਂ ਹੁਣ ਉੱਥੇ ਵੀਡੀਓ ਲੰਬਾ ਹੋ ਜਾਣਾ ਕਿਉਂਕਿ 3 ਕੰਪਨੀਆਂ ਨੇ। ਤਾਂ ਕਸਟਮਰ ਇਹਨਾਂ ਦੇ ਬਹੁਤ ਰਿਪਿਊਟੇਬਲ ਤੇ ਇੰਟਰਨੈਸ਼ਨਲ ਬ੍ਰਾਂਡਸ ਨੇ। ਉਸ ਤੋਂ ਬਾਅਦ ਅਗਲੀ ਪੋਜ਼ਿਟਿਵ ਚੀਜ਼ ਪ੍ਰੋਮੋਟਰ ਹੋਲਡਿੰਗ। ਪ੍ਰੋਮੋਟਰਸ ਕੋਲੇ ਨੀਅਰਲੀ 75% ਹੈ, ਮਤਲਬ ਜਿੰਨਾ ਮੈਕਸਿਮਮ ਪ੍ਰੋਮੋਟਰ ਕੋਲੇ ਹੋ ਸਕਦਾ ਓਨਾ ਹਿੱਸਾ ਪ੍ਰੋਮੋਟਰਸ ਆਪਣੇ ਕੋਲ ਹੀ ਰੱਖੀ ਬੈਠੇ ਆ, ਤੇ ਪਬਲਿਕ ਦੇ ਕੋਲੇ ਸਿਰਫ ਹੀ 14% ਆ। ਜਿਹੜੇ ਬੰਦੇ ਕੰਪਨੀ ਨੂੰ ਓਨ ਕਰਦੇ ਆ, ਜਿਹੜੇ ਬੰਦੇ ਕੰਪਨੀ ਨੂੰ ਰਨ ਕਰਦੇ ਆ, ਉਹਨੂੰ ਮੈਨੇਜ ਕਰਦੇ ਆ, ਉਹਨਾਂ ਦੇ ਕੋਲੇ ਜੇ ਸਭ ਤੋਂ ਜ਼ਿਆਦਾ ਹਿੱਸਾ, ਤੇ ਇਸ ਤੋਂ ਵਧੀਆ ਚੀਜ਼ ਕੋਈ ਨਹੀਂ ਹੁੰਦੀ। ਇਹਦਾ ਮਤਲਬ ਇਹ ਆ ਕਿ ਉਹ ਕੰਪਨੀ ਦੇ ਫਿਊਚਰ ਨੂੰ ਲੈ ਕੇ ਬਹੁਤ ਮਤਲਬ ਕੰਸਰਨ ਨੇ। ਤਾਂ ਪ੍ਰੋਮੋਟਰ ਹੋਲਡਿੰਗ ਇੱਕ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ। ਦੂਸਰੀ ਡੈਟ, ਇਹ ਯਾਦ ਰੱਖਿਓ ਹਮੇਸ਼ਾ। ਮੈਂ ਦੁਬਾਰਾ ਬੋਲ ਦੇਣਾ, PE ਤੇ EPS ਉਨੀ ਇੰਪੋਰਟੈਂਟ ਨਹੀਂ ਹੁੰਦੀ, ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਨਵਾਂ ਕੋਈ ਵੀ ਮਾਰਕੀਟ ਵਿੱਚ ਆਉਂਦਾ, ਉਹਨੂੰ ਯੂਟਿਊਬਰਸ ਬਹੁਤ ਸਾਰੇ ਉਹ PE ratio ਤੇ EPS 'ਚ ਉਲਝਾ ਜਾਂਦੇ ਨੇ, ਕੁਛ ਨਹੀਂ ਹੈਗਾ। ਬਟ ਹਾਂ, ਪ੍ਰੋਮੋਟਰ ਹੋਲਡਿੰਗ ਤੇ ਡੈਟ ਹਮੇਸ਼ਾ ਯਾਦ ਰੱਖੋ, ਇਹ ਇੰਪੋਰਟੈਂਟ। ਤੇ ਹੁਣ ਤੁਹਾਡੀ ਸਕਰੀਨ ਦੇ ਉੱਪਰ ਤੁਹਾਨੂੰ ਇਹਦਾ ਚਾਰਟ ਦਿਖ ਰਿਹਾ ਹੋਊਗਾ ਸ਼ੇਅਰ ਪ੍ਰਾਈਸ ਦਾ। ਹੁਣ ਜੇ ਤੁਸੀਂ ਉੱਥੋਂ ਵੀ ਚੈੱਕ ਕਰੋਗੇ ਤਾਂ ਜਨਵਰੀ 2022 ਦੇ ਵਿੱਚ ਨੇੜੇ ਤੇੜੇ 2620 ਰੁਪਏ ਦਾ ਇਹਨੇ ਹਾਈ ਲਾਇਆ ਵਾ, 2600 ਰੁਪਏ ਦਾ, ਤੇ ਅੱਜ ਇਹ ਚੱਲ ਰਹੀ ਹੈ 1531 ਦੇ ਉੱਪਰ। ਤਾਂ ਹੁਣ ਤੁਸੀਂ ਦੇਖੋ ਕਿੰਨੀ ਜ਼ਿਆਦਾ ਡ੍ਰੌਪ ਆ। ਹੁਣ ਇਹਨੂੰ ਇੱਕ ਤਰ੍ਹਾਂ ਨਾਲ ਜੇ ਇੱਕ ਮੋਟਾ ਜਿਹਾ ਹਿਸਾਬ ਲਾ ਲਈਏ ਤਾਂ ਕਹਿ ਲਓ ਕਿ ਨੀਅਰਲੀ ਅੱਧ ਤੱਕ ਆ ਗਈ। ਪਿੱਛੇ ਜੇ ਤਾਂ ਅੱਧ ਤੋਂ ਵੀ ਥੱਲੇ ਡਿੱਗੀ ਹੋਈ ਸੀ, ਪਰ ਪਿਛਲੇ ਕੁਝ ਟਾਈਮ 'ਚ, ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਚੰਗੀ ਵਾਪਸ ਰਿਕਵਰੀ ਹੋ ਰਹੀ ਹੈ ਇਹਦੀ। ਤੇ ਹੁਣ ਵੀ ਇੱਕ ਤਰ੍ਹਾਂ ਨਾਲ 50% ਦਾ DISCOUNT ਕਹਿ ਲਓ, 40% ਤੋਂ ਲੈ ਕੇ 50% ਦਾ DISCOUNT ਤੁਹਾਨੂੰ ਮਿਲ ਰਿਹਾ ਇੱਕ ਇਹੋ ਜਿਹੀ ਕੰਪਨੀ ਦੇ ਉੱਪਰ ਜਿਹੜੀ ਬਹੁਤ ਹੀ ਵਧੀਆ ਵਾ। ਪਰ ਹੁਣ ਗੱਲ ਉਹੀ ਹੈ ਕਿ ਹੁਣ ਕਾਰਨ ਇਹ ਵੀ, ਪਰ ਕਾਰਨ ਜ਼ਰੂਰੀ ਆ। ਜਦੋਂ ਵੀ ਕੋਈ ਕਿਸੇ ਕੰਪਨੀ ਦਾ ਸ਼ੇਅਰ ਪ੍ਰਾਈਸ ਡਿੱਗ ਰਿਹਾ ਤਾਂ ਉਹਦੇ ਕਾਰਨ ਜ਼ਰੂਰੀ ਨੇ।
ਜੇ ਕਾਰਨ ਸੱਚੀ ਮੁੱਚੀ ਚ ਕੰਸਰਨ ਵਾਲਾ ਵਾ ਤਾਂ ਫਿਰ ਚਾਹੇ ਜੋ ਮਰਜ਼ੀ ਹੈਗਾ, ਫਿਰ ਬਾਹਰ ਰਹੋ, ਪਰ ਜੇ ਕਾਰਨ ਉਵੇਂ ਦਾ ਨਹੀਂ ਹੈਗਾ ਤਾਂ ਫਿਰ ਕੋਈ ਲੋੜ ਨਹੀਂ ਹੈਗੀ। ਤੇ ਹੁਣ ਇੱਥੇ ਕਾਰਨ ਸਭ ਤੋਂ ਪਹਿਲਾਂ ਇਹ ਹੈਗਾ ਕਿ ਕੈਮੀਕਲ ਸੈਕਟਰ ਪਿੱਛੇ ਜੇ ਤੋਂ ਵੈਸੇ ਹੀ ਮਤਲਬ ਉਹਨਾਂ ਸਟਾਕ ਮਾਰਕੀਟ ਦੇ ਵਿੱਚ ਇਸ ਟਾਈਮ ਨਹੀਂ ਚੱਲ ਰਿਹਾ ਜਿੰਨਾ ਬਾਕੀ ਦੇ ਸੈਕਟਰ ਚੱਲ ਰਿਹਾ। ਇੱਕ ਟਾਈਮ 'ਚ ਜਦੋਂ ਕੈਮੀਕਲ ਸੈਕਟਰ ਜ਼ਿਆਦਾ ਚੱਲਿਆ ਸੀ ਤਾਂ ਇੱਕ ਤਾਂ ਇਨਵੈਸਟਰਸ ਦੀ ਨਿਗਾਹ ਥੋੜ੍ਹੀ ਇਹਨਾਂ ਤੋਂ ਹਟੀ ਹੋਈ ਆ, ਦੂਸਰਾ ਜਿਹੜੀ ਪਿਛਲੇ ਕੁਝ ਸਾਲਾਂ ਦੇ ਵਿੱਚ ਇਹਨਾਂ ਨੂੰ ਐਪਰੀਸੀਏਸ਼ਨ ਮਿਲੀ ਆ ਉਹ ਬਹੁਤ ਹੀ ਜ਼ਿਆਦਾ ਮਿਲੀ ਆ, ਤਾਂ ਉਹਦਾ ਰੀਜ਼ਨ ਹੈਗਾ ਪ੍ਰੋਫਿਟ ਬੁਕਿੰਗ ਹੋਈ ਆ ਉਸ ਤੋਂ ਬਾਅਦ ਇਹ ਪੂਰੇ ਦੇ ਪੂਰੇ ਸੈਕਟਰ 'ਚ, ਕਿਉਂਕਿ ਲੋਕ ਲੱਖਾਂ ਕਰੋੜਾਂ ਰੁਪਏ ਦੇ ਪ੍ਰੋਫਿਟ ਦੇ ਉੱਪਰ ਬੈਠੇ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਧਿਆਨ ਹੋਰ ਚੀਜ਼ਾਂ ਵੱਲ ਗਿਆ, ਉਹ ਉੱਧਰ ਚਲੇ ਗਏ। ਤਾਂ ਇਹ ਹੈਗੀ ਅੱਜ ਦੀ ਮੇਰੀ ਪਹਿਲੀ ਕੰਪਨੀ ਕਲੀਨ ਸਾਇੰਸ। ਤੇ ਮੈਂ ਇਹਨੂੰ ਕਿੱਥੇ ਰੱਖ ਰਿਹਾ ਵਾਂ? ਪੰਜ ਰੇਟਿੰਗ ਦੇ ਵਿੱਚ ਮੈਂ ਇਹਨੂੰ ਕਿਹੜੀ ਰੇਟਿੰਗ ਦੇ ਰਿਹਾ ਆਪਣੇ ਲਈ? ਤਾਂ ਮੈਂ ਇਹਨੂੰ ਰੇਟਿੰਗ ਦੇ ਰਿਹਾ ਇੱਕ, ਇੱਕ ਰੇਟਿੰਗ ਦੇ ਰਿਹਾ। ਹੁਣ ਇੱਕ ਰੇਟਿੰਗ ਦੇ ਲਈ ਕਿਉਂ? ਕਿਉਂਕਿ ਸਭ ਤੋਂ ਪਹਿਲਾਂ ਮੈਂ ਪੰਜ ਅਲੱਗ-ਅਲੱਗ ਬਣਾਏ, ਉਹਨਾਂ ਦੇ ਵਿੱਚ ਇੱਕ ਡੈਟ ਵਾਲਾ ਹੈ, ਦੂਸਰਾ ਉਹਨਾਂ ਦੀ ਬੈਲੈਂਸ ਸ਼ੀਟ ਹੈ, ਦੋ ਹੋ ਗਏ, ਤੀਸਰਾ ਉਹਨਾਂ ਦੀ ਪ੍ਰੋਡਕਟ ਹੈ ਕਿ ਕੀ ਉਹ ਪ੍ਰੋਡਕਟ ਲੋਕਾਂ ਨੂੰ ਕਿੰਨਾ ਟਾਈਮ ਤੱਕ ਚਾਹੀਦੀ ਹੋਗੀ, ਉਹ ਹੋ ਗਿਆ। ਉਸ ਤੋਂ ਬਾਅਦ ਪ੍ਰਮੋਟਰ ਹੋਲਡਿੰਗ ਨੇ, ਇਸ ਇਸ ਤਰ੍ਹਾਂ ਤੇ ਡਿਵੀਡੈਂਡ। ਉਹਨਾਂ ਪੰਜਾਂ ਦੇ ਵਿੱਚ ਹੀ ਮੇਰੇ ਲਈ ਇਹਨਾਂ ਨੇ ਗ੍ਰੀਨ ਟਿਕ ਕੀਤਾ ਵਾ। ਤਾਂ ਮੈਨੂੰ ਸ਼ੇਅਰ ਪ੍ਰਾਈਸ ਭਾਵੇਂ ਬਹੁਤ ਉੱਪਰ ਹੋਵੇ ਤੇ ਬਹੁਤ ਥੱਲੇ, ਮੈਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਜੇ ਮੇਰੀਆਂ ਉਹ ਪੰਜ ਚੀਜ਼ਾਂ ਨੂੰ ਕੰਪਨੀ ਮਤਲਬ ਉਹ ਸਹੀ ਕਰਦੀ ਆ, ਉਹ ਪੰਜੇ ਚੀਜ਼ਾਂ ਨੂੰ ਸਹੀ ਕਰ ਲੈਂਦੀ ਆ, ਤਾਂ ਮੇਰੇ ਲਈ ਉਹ ਕੰਪਨੀ ਇੱਕ ਬਹੁਤ ਹੀ ਵਧੀਆ ਕੰਪਨੀ। ਤਾਂ ਹੁਣ ਆਪਾਂ ਅੱਗੇ ਚੱਲਦੇ ਹਾਂ ਦੂਸਰੀ ਕੰਪਨੀ ਵੱਲ। ਹੁਣ ਆਪਾਂ ਗੱਲ ਕਰਦੇ ਹਾਂ ਬੈਲੈਂਸ ਸ਼ੀਟ ਦੀ। ਮੈਂ ਭੁੱਲ ਹੀ ਗਿਆ ਸੀ ਕਾਹਲੀ ਦੇ ਵਿੱਚ। ਤੇ ਹੁਣ ਆਪਾਂ ਬੈਲੈਂਸ ਸ਼ੀਟ ਬਹੁਤ ਹੈਲਦੀ, 2018 ਤੋਂ ਲੈ ਕੇ 2024 ਤੱਕ ਦਾ ਡਾਟਾ ਹੈ ਆਪਣੇ ਕੋਲੇ। ਸੇਲ 2018 ਦੇ ਵਿੱਚ ਸੀ 241 ਕਰੋੜ ਦੀ। ਕੰਮ ਤੁਹਾਡਾ ਤਾਂ ਹੀ ਵਧੂਗਾ ਜੇ ਤੁਹਾਡੀ ਸੇਲ ਵਧ ਰਹੀ ਆ। ਹੁਣ 241 ਤੋਂ ਸੇਲ ਚਲੀ ਗਈ ਅਗਲੇ ਸਿਰਫ 6 7 7 ਸਾਲਾਂ ਦੇ ਵਿੱਚ 791 ਕਰੋੜ ਤੱਕ, ਤਿੰਨ ਗੁਣਾ ਤੋਂ ਵੀ ਵੱਧ ਗਈ। ਬਹੁਤ ਹੀ ਜ਼ਿਆਦਾ ਸੇਲ ਦੇ ਵਿੱਚ ਐਪਰੀਸੀਏਸ਼ਨ, 241 ਤੋਂ 791 ਕਰੋੜ ਤੱਕ ਸੇਲ ਵਧ ਰਹੀ ਆ, ਤਾਂ ਉਹਦਾ ਕਲੀਅਰ ਮਤਲਬ ਆ ਕਿ ਜਿਹੜੀ ਤੁਹਾਡੀ ਪ੍ਰੋਡਕਟ ਹੈਗੀ ਉਹਦੀ ਲੋੜ ਹੈਗੀ ਹੈ ਲੋਕਾਂ ਨੂੰ। ਹੁਣ ਆਪਾਂ ਗੱਲ ਕਰੀਏ ਪ੍ਰੋਫਿਟ, ਜਿਹੜੀ ਕਿ ਸਭ ਤੋਂ ਹੀ ਜ਼ਰੂਰੀ ਚੀਜ਼ ਹੁੰਦੀ ਆ ਕੰਪਨੀਆਂ ਲਈ, ਬਿਜ਼ਨਸ ਲਈ, ਹਰੇਕ ਲਈ, ਤਾਂ ਹੀ ਆਪਾਂ ਇਹ ਕੰਮ ਕਰਦੇ ਹਾਂ। 70 ਕਰੋੜ ਦਾ ਪ੍ਰੋਫਿਟ ਸੀਗਾ 2018 ਦੇ ਵਿੱਚ, ਜਿਹੜਾ ਕਿ ਵੱਧ ਕੇ ਹੋ ਗਿਆ 326 ਕਰੋੜ, 4.5 ਗੁਣਾ, 4.5 ਗੁਣਾ ਦੇ ਨੇੜੇ ਤੇੜੇ ਦਾ ਪ੍ਰੋਫਿਟ ਵਧਿਆ। ਤਾਂ ਬੈਲੈਂਸ ਸ਼ੀਟ ਬਹੁਤ ਹੀ ਪੋਜ਼ਿਟਿਵ ਹੈਗੀ ਆ, ਬਹੁਤ ਹੈਲਦੀ ਬੈਲੈਂਸ ਸ਼ੀਟ ਹੈਗੀ ਆ। ਤਾਂ ਇਹ ਸੀ ਆਪਣੀ ਪਹਿਲੀ ਕੰਪਨੀ ਕਲੀਨ ਸਾਇੰਸ, ਮੇਰੇ ਵੱਲੋਂ ਪੰਜਾਂ ਦੇ ਵਿੱਚੋਂ ਇੱਕ ਰੇਟਿੰਗ ਦੀ ਕੰਪਨੀ ਹੈਗੀ। ਹੁਣ ਆਪਾਂ ਅਗਲੀ ਕੰਪਨੀ ਦੀ ਗੱਲ ਕਰੀਏ। ਦੂਸਰੀ ਕੰਪਨੀ ਅੱਜ ਦੀ ਮੇਰੀ ਹੈਗੀ ਆ ਆਟੋ ਸੈਕਟਰ ਐਂਸੀਲਰੀ। ਐਂਸੀਲਰੀ ਮਤਲਬ ਜਿਹੜੇ ਆਟੋ ਸੈਕਟਰ ਦੇ ਵਿੱਚ ਅੱਗੇ ਉਹਨਾਂ ਦੇ ਪਾਰਟਸ ਵਗੈਰਾ ਬਣਾਉਂਦੇ ਆ। ਕੰਪਨੀ ਦਾ ਨਾਮ ਹੈਗਾ ਜੀ ਦਿਵਗੀ Torque transfer company. ਤੇ ਹੁਣ ਪਹਿਲਾਂ ਆਪਾਂ ਇਹ ਦੇਖੀਏ ਬਾਕੀ ਚੀਜ਼ਾਂ ਤੋਂ ਪਹਿਲਾਂ ਕਿ ਕੰਮ ਕਰਦੇ ਕੀ ਨੇ। ਟਰਾਂਸਫਰ ਕੇਸ ਬਣਾਉਂਦੇ ਨੇ ਇਹ 4x4 ਗੱਡੀਆਂ ਲਈ ਮੇਨਲੀ, ਪਰ ਛੋਟੀਆਂ ਗੱਡੀਆਂ ਦੇ ਲਈ ਵੀ ਬਣਾ ਰਹੇ ਆ। ਬਟ ਹੁਣ ਮਤਲਬ ਅੱਗੇ 4x4 ਦਾ ਜ਼ਿਆਦਾ ਟ੍ਰੈਂਡ ਆ ਰਿਹਾ, ਤਾਂ ਉਧਰ ਵੀ ਹੈਗੇ ਨੇ ਇਹ ਮਕੈਨੀਕਲ, ਇਲੈਕਟ੍ਰੀਕਲ ਵਾਲੇ ਸਾਰੇ ਦੇ ਸਾਰੇ। ਉਸ ਤੋਂ ਬਾਅਦ dual clutch automatic transmission, 5 and 6 speed manual transmission electric for electric vehicles ਤੇ electric vehicle transmission, interactive torque couplers, steel based carbon lined synchronizers। ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿਸੇ ਵੀ ਮਤਲਬ ਵਹੀਕਲ ਦੇ ਲਈ ਬਹੁਤ ਹੀ ਇੰਪੋਰਟੈਂਟ ਨੇ ਤੇ ਉਹਨਾਂ ਦੇ ਵਿੱਚ ਹੈਗੇ ਨੇ। ਇਸ ਤੋਂ ਅਗਲੀ ਚੀਜ਼ ਜਿਹੜੀ ਹੈਗੀ ਆ ਇਸ ਕੰਪਨੀ ਲਈ, ਕਿਉਂਕਿ ਕੰਪਨੀ ਬਹੁਤ ਹੀ ਪੁਰਾਣੀ ਆ, ਕਿੰਨੀ ਪੁਰਾਣੀ ਆ? 50 ਸਾਲ ਤੋਂ ਜ਼ਿਆਦਾ। ਇਹਨਾਂ ਨੂੰ ਆਪਣੇ ਫੀਲਡ ਦੇ ਵਿੱਚ ਕੰਮ ਕਰਦੇ 50 ਸਾਲ ਤੋਂ ਜ਼ਿਆਦਾ ਹੋ ਗਿਆ ਤੇ ਕਿਉਂਕਿ ਸਟਰੋਂਗ ਬੈਲੈਂਸ ਸ਼ੀਟ ਆ, ਪੈਸਾ ਇਹਨਾਂ ਕੋਲੇ ਹੈ ਤੇ that free ਨੇ, ਕੋਈ ਡੈਟ ਨਹੀਂ। ਜਿਵੇਂ ਕਲੀਨ ਸਾਇੰਸ ਦੇ ਉੱਪਰ ਕੋਈ ਵੀ ਡੈਟ ਨਹੀਂ ਸੀਗੀ, ਉਸੇ ਤਰ੍ਹਾਂ ਹੀ ਦਿਵਗੀ ਟਾਰਕ ਟਰਾਂਸਫਰ ਦੇ ਉੱਪਰ ਵੀ ਕੋਈ ਡੈਟ ਨਹੀਂ ਹੈਗੀ। ਤਾਂ ਜਿਹੜੇ ਮੇਰੇ ਦੋ ਬਹੁਤ ਵੱਡੇ ਉਹ ਪੁਆਇੰਟ ਹੁੰਦੇ ਆ, ਉਹ ਦੋਨਾਂ ਦੇ ਵਿੱਚ ਕਲੀਅਰ ਨੇ। ਉਸ ਤੋਂ ਬਾਅਦ ਡਿਵੀਡੈਂਡ ਯੀਲਡ ਇਹਨਾਂ ਦੀ ਕਲੀਨ ਸਾਇੰਸ ਤੋਂ ਵੀ ਜ਼ਿਆਦਾ ਹੈ, ਮਤਲਬ ਜਿੰਨੇ ਕਲੀਨ ਸਾਇੰਸ ਪੈਸੇ ਦਿੰਦੀ ਹੈ, ਉਸ ਤੋਂ ਵੀ ਜ਼ਿਆਦਾ ਦਿਵਗੀ ਵਾਲੇ ਦੇ ਰਹੇ ਆ। ਤਾਂ ਉਹ ਇਹ ਸਾਰੇ ਮੇਰੇ ਪੁਆਇੰਟਸ ਇਹਨਾਂ ਨੇ ਟਿਕ ਕੀਤੇ। ਅਗਲਾ ਸਟਰੋਂਗ ਪੁਆਇੰਟ ਇਹਨਾਂ ਦਾ ਇਹ ਹੈਗਾ, ਕਿਉਂਕਿ ਦੇਣਦਾਰੀ ਕਿਸੇ ਦੀ ਨਹੀਂ, ਪ੍ਰੋਫਿਟ ਬਹੁਤ ਜ਼ਿਆਦਾ ਹੈਗਾ ਤੇ ਇਹ ਅੱਗੇ ਹੋਰ ਸੈਕਟਰਸ 'ਚ ਵੈਂਚਰ ਕਰ ਸਕਦੇ ਆ। ਜਿਹੜਾ ਵੀ ਫਿਊਚਰ ਦੇ ਵਿੱਚ ਕੋਈ ਵੀ ਕੰਮਕਾਰ ਹੈਗਾ, ਉੱਥੇ ਜਾ ਸਕਦੇ ਆ ਤੇ ਹੁਣ ਇਹ ਗਏ ਵੀ ਨੇ। ਫਿਊਚਰ ਕਿਸ ਚੀਜ਼ ਦਾ? ਇਲੈਕਟ੍ਰਿਕ ਕਾਰਾਂ ਦਾ। ਤੇ ਹੁਣ ਆਪਣੀ ਜਿਹੜੀ ਅੱਗੇ ਪ੍ਰੋਡਕਟ ਪੋਰਟਫੋਲੀਓ ਹੈਗੀ ਆ, ਉਹ ਜਾ ਰਹੇ ਆ ਇਹ ਇਲੈਕਟ੍ਰਿਕ ਕਾਰਾਂ ਵੱਲ। ਤੇ ਨੈਚੁਰਲੀ ਜਦ ਕਾਰਾਂ ਨੂੰ ਬਣਾਉਣ ਵਾਲੇ, ਜਿਵੇਂ ਹੁਣ ਆਪਾਂ ਦੇਖਿਆ ਟਾਟਾ, ਮਹਿੰਦਰਾ ਤੇ ਮਰੂਤੀ, ਇਹ ਆਪਣੀ ਅੱਗੇ ਦੀ ਅੱਗੇ ਇਲੈਕਟ੍ਰਿਕ ਕਾਰਾਂ ਕੱਢ ਰਹੇ ਆ, ਤਾਂ ਇਹ ਪਹਿਲਾਂ ਜਿਨ੍ਹਾਂ ਤੋਂ ਸਮਾਨ ਲੈਂਦੇ ਸੀ, ਕਿਹਨਾਂ ਤੋਂ ਸਮਾਨ ਲੈਂਦੇ ਸੀ? ਦਿਵਗੀ ਤੋਂ। ਉਹ ਵੀ ਇਲੈਕਟ੍ਰਿਕ ਵੱਲ ਚਲੇ ਗਏ, ਉਹ ਕਾਰਾਂ ਇਲੈਕਟ੍ਰਿਕ ਬਣਾਉਣ ਲੱਗੇ ਤੇ ਇਹ ਉਹਨਾਂ ਦੇ ਪਾਰਟਸ ਇਲੈਕਟ੍ਰਿਕ ਵਾਲੇ ਬਣਾਉਣ ਲੱਗ ਗਏ। ਤੇ 50 ਸਾਲ ਹੋਣ ਕਰਕੇ ਰਿਲੇਸ਼ਨ ਪੁਰਾਣੇ ਇਹਨਾਂ ਦੇ ਹੈਗੇ, ਆਪਸ 'ਚ ਸਟਰੋਂਗ ਹੈਗੇ ਆ, ਤਾਂ ਉਹਨਾਂ ਨੇ ਵੀ ਜਦ ਨਵਾਂ ਕੰਮ ਸ਼ੁਰੂ ਕੀਤਾ ਤਾਂ ਵਾਪਸ ਉਹ ਕਿਹਦੇ ਕੋਲ ਜਾਣਗੇ? ਆਪਣੇ ਪੁਰਾਣੇ ਉਹ ਕਲਾਇੰਟਸ ਕੋਲੇ, ਕਸਟਮਰ ਕੋਲੇ। ਤਾਂ ਕਸਟਮਰ ਬੇਸ ਬੜਾ ਸਟਰੋਂਗ ਹੈ ਇਹਨਾਂ ਦਾ। ਹੁਣ ਉਸ ਤੋਂ ਬਾਅਦ ਗੱਲ ਕਰੀਏ, ਇਹ ਸਿਰਫ ਕੋਈ ਰੀਜਨਲ ਪਲੇਅਰ ਨਹੀਂ ਹੈਗੇ ਕਿ ਸਿਰਫ ਇੰਡੀਆ ਦੇ ਵਿੱਚ ਹੀ ਵੇਚਦੇ ਆ, ਨਹੀਂ, ਯੂਰਪ ਦੇ ਵਿੱਚ, ਨਾਰਥ ਅਮਰੀਕਾ, ਇਹਨਾਂ ਸਾਰਿਆਂ ਦੇ ਵਿੱਚ, ਵੱਡੇ ਵੱਡੇ ਕੰਟਰੀਜ਼ ਦੇ ਵਿੱਚ ਇਹਨਾਂ ਦਾ ਸਾਰਿਆਂ ਦੇ ਵਿੱਚ ਪ੍ਰੋਡਕਟਸ ਇਹਨਾਂ ਦੀਆਂ ਸੇਲ ਹੁੰਦੀਆਂ ਨੇ। ਇੱਕ ਹੋਰ ਚੀਜ਼, ਅਗਲਾ ਪੋਜ਼ਿਟਿਵ, ਮੈਂ ਤੁਹਾਨੂੰ ਇਹਨਾਂ ਦੇ ਹਾਲੇ ਤੱਕ ਬਹੁਤ ਸਾਰੇ ਪੋਜ਼ਿਟਿਵ ਗਿਣਾਏ। ਡੈਟ <coughs> ਕੋਈ ਨਹੀਂ ਹੈਗੀ, ਡਿਵੀਡੈਂਡ ਯੀਲਡ ਬਹੁਤ ਜ਼ਿਆਦਾ ਹਾਈ ਆ, ਐਕਸਪੀਰੀਅੰਸ 50 ਸਾਲ ਤੋਂ ਉੱਪਰ ਦਾ ਹੈ ਤੇ ਕਲਾਇੰਟਸ ਨਾਲ ਰਿਲੇਸ਼ਨ ਬਹੁਤ ਜ਼ਿਆਦਾ ਨੇ, ਇਲੈਕਟ੍ਰਿਕ ਵਹੀਕਲਸ ਵੱਲ ਜਾ ਰਹੇ ਆ। ਹੁਣ ਅਗਲਾ ਪੋਜ਼ਿਟਿਵ ਵੀ ਸੁਣੋ। ਅਗਲਾ ਪੋਜ਼ਿਟਿਵ ਇਹ ਹੈਗਾ ਕਿ ਆਪਣੇ ਫੀਲਡ ਤੇ ਜਿਹੜੀਆਂ ਚੀਜ਼ਾਂ ਇਹ ਬਣਾਉਂਦੇ ਆ, ਉਹਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਨੰਬਰ 1 ਨੇ, ਸਭ ਤੋਂ ਵੱਡੀ ਕੰਪਨੀ ਹੈਗੀ ਆ ਇਹ ਦਿਵਗੀ ਟਾਰਕ ਟਰਾਂਸਫਰਸ। ਅਗਲੀ ਗੱਲ ਪ੍ਰੋਮੋਟਰ ਹੋਲਡਿੰਗ। ਪ੍ਰੋਮੋਟਰ ਹੋਲਡਿੰਗ ਬਹੁਤ ਹੀ ਇਹਨਾਂ ਦੀ ਸਟਰੋਂਗ ਹੈਗੀ ਆ, ਨੀਅਰਲੀ 60% ਦੇ ਉੱਪਰ ਹੈਗੀ ਆ ਤੇ ਪਬਲਿਕ ਹੋਲਡਿੰਗ ਜਿਹੜੀ ਆਮ ਲੋਕਾਂ ਦੇ ਕੋਲ ਇਹਨਾਂ ਦੇ ਸ਼ੇਅਰ ਸਿਰਫ ਹੀ 12% ਆ। ਪ੍ਰੋਮੋਟਰਸ ਕੋਲੇ ਚੰਗੀ ਆ, 60% ਇੱਕ ਹੈਲਦੀ ਪ੍ਰੋਮੋਟਰ ਹੋਲਡਿੰਗ ਹੁੰਦੀ ਆ। ਬਟ ਇੱਥੇ ਇੰਟਰਸਟਿੰਗਲੀ ਆਮ ਛੋਟੇ ਇਨਵੈਸਟਰਸ ਲਈ, ਆਪਣੇ ਵਰਗੇ ਲੋਕਾਂ ਲਈ ਜਿਹੜੇ ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰ ਨੇ, ਵੱਡੇ ਇਨਵੈਸਟਰਸ, ਉਹਨਾਂ ਨੇ ਕੁਝ ਖਾਸ ਨਹੀਂ ਛੱਡਿਆ, ਜਿਹਨੂੰ ਕਹਿੰਦੇ ਮਲਾਈ ਜ਼ਿਆਦਾ ਛੱਡੀ ਨਹੀਂ ਆਪਣੇ ਲਈ। ਸਾਰੇ ਦੇ ਸਾਰੇ ਸ਼ੇਅਰ ਉਹ ਲਈ ਬੈਠੇ ਆ। ਕਿੰਨੇ? 25% ਦੇ ਨੇੜੇ ਤੇੜੇ ਜਿਹੜੇ ਵੱਡੇ ਇਨਵੈਸਟਰਸ ਨੇ ਉਹ ਲੈ ਕੇ ਬੈਠੇ ਆ। ਪਬਲਿਕ ਕੋਲੇ ਸਿਰਫ ਹੈਗੇ ਆ 12%। ਇਹਦਾ ਕੀ ਰੀਜ਼ਨ ਆ? ਇੱਥੋਂ ਕੀ ਸਿੱਟਾ ਨਿਕਲਦਾ, ਕੀ ਆਪਾਂ ਨੂੰ ਸਮਝ ਆਉਂਦੀ ਆ? ਆਪਾਂ ਨੂੰ ਸਮਝ ਇਹ ਆਉਂਦੀ ਆ ਕਿ ਜੇ ਵੱਡੇ ਇਨਵੈਸਟਰਸ ਨੇ ਤੇ ਪ੍ਰਮੋਟਰਾਂ ਨੇ ਇੰਨੇ ਸ਼ੇਅਰ ਆਪਦੇ ਕੋਲ ਹੀ ਲੁਕੋ ਕੇ ਰੱਖੇ ਹੋਏ ਆ, ਆਪਣੀ ਹਿੱਕ ਨਾਲ ਲਾ ਕੇ ਰੱਖੇ ਹੋਏ ਆ, ਉਹਦਾ ਮਤਲਬ ਆ ਕਿ ਉਹਨਾਂ ਨੂੰ ਇਹਨਾਂ ਦਾ ਫਿਊਚਰ ਅੱਗੇ ਬਹੁਤ ਹੀ ਵਧੀਆ ਦਿਖ ਰਿਹਾ, ਇਸੇ ਕਰਕੇ ਆਪਣੇ ਕੋਲੇ ਆਉਣ ਹੀ ਨਹੀਂ ਦੇ ਰਹੇ ਸ਼ੇਅਰ। ਤਾਂ ਇਹ ਵੀ ਇੱਕ ਹੋਰ ਚੀਜ਼ ਆ ਜਿਹੜੀ ਕਿ ਬਹੁਤ ਹੀ ਵਧੀਆ ਇਹਨਾਂ ਲਈ। ਤੇ ਹੁਣ ਆਪਾਂ ਗੱਲ ਕਰੀਏ ਬੈਲੈਂਸ ਸ਼ੀਟ, 2018 ਤੋਂ 2024 ਤੱਕ ਦਾ ਡਾਟਾ। ਸੇਲ 2018 ਦੇ ਵਿੱਚ 159 ਕਰੋੜ ਤੇ ਹੁਣ ਹੈਗੀ ਆ 253 ਕਰੋੜ, ਜਿਹੜੀ ਕਿ ਚੰਗੀ ਐਪਰੀਸੀਏਸ਼ਨ ਹੈਗੀ ਆ। ਉਨੀ ਨਹੀਂ ਹੈ ਜਿੰਨੀ ਕਲੀਨ ਸਾਇੰਸ ਦੀ ਸੀ, ਬਟ ਹਾਂ ਇਸ ਸੈਕਟਰ ਦੇ ਲਈ, ਕਿਉਂਕਿ ਹਰੇਕ ਸੈਕਟਰ, ਆਪਾਂ ਇੱਕ ਸੈਕਟਰ ਦੀ ਬੈਲੈਂਸ ਸ਼ੀਟ ਨੂੰ ਦੂਸਰੇ ਨਾਲ ਕੰਪੇਅਰ ਨਹੀਂ ਕਰ ਸਕਦੇ, ਇਹ ਵੀ ਯਾਦ ਰੱਖਿਓ। ਹਰੇਕ ਸੈਕਟਰ ਦਾ ਸਿਸਟਮ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਦੀ ਪ੍ਰੋਫਿਟ ਵਗੈਰਾ ਸਾਰਾ ਉਹ ਡਿਫਰੈਂਟ ਆ। ਜੇ ਤੁਸੀਂ ਇਹਨਾਂ ਨੂੰ ਕੰਪੇਅਰ ਕਰਨਾ ਤਾਂ ਇਹਨਾਂ ਨੂੰ ਇਹਨਾਂ ਦੇ ਸੈਕਟਰ ਦੀ ਹੀ ਕਿਸੇ ਕੰਪਨੀ ਨਾਲ ਕੰਪੇਅਰ ਕਰਨਾ ਪਊ। ਹੁਣ ਨੈਟ ਪ੍ਰੋਫਿਟ 25 ਕਰੋੜ ਸੀ 2018 ਦੇ ਵਿੱਚ, ਜਿਹੜਾ ਕਿ ਹੁਣੇ ਪਿਛਲੇ ਸਾਲ 23 ਦੇ ਵਿੱਚ 51 ਕਰੋੜ ਹੋ ਗਿਆ ਸੀ, ਮਤਲਬ 6 ਸਾਲਾਂ 'ਚ ਡਬਲ ਹੋ ਗਿਆ ਸੀ। ਇਸ ਸਾਲ ਮਾਰਚ ਤੱਕ ਦਾ ਡਾਟਾ ਦੇ ਵਿੱਚ, ਸਿਰਫ ਮਾਰਚ ਤੱਕ ਦਾ ਡਾਟਾ ਆਪਣੇ ਕੋਲੇ ਹੈਗਾ, ਤਾਂ 40 ਕਰੋੜ ਹੈਗਾ। ਤਾਂ ਚੰਗਾ ਹੈਲਦੀ ਇਹਨਾਂ ਦੀ ਬੈਲੈਂਸ ਸ਼ੀਟ ਆ। ਤੇ ਮੈਂ ਇਸ ਕੰਪਨੀ ਨੂੰ, ਕਿਉਂਕਿ ਇਹਨਾਂ ਨੇ ਜਿਹੜੇ ਵੀ ਮੇਰੇ 5 ਪੁਆਇੰਟ ਸੀ ਉਹਨਾਂ ਨੂੰ ਗ੍ਰੀਨ ਟਿਕ ਕੀਤਾ ਵਾ, ਮੈਂ ਤੁਹਾਨੂੰ 5 ਪੁਆਇੰਟ ਰਿਪੀਟ ਨਹੀਂ ਕਰੂੰਗਾ, ਪਹਿਲੇ ਮੈਂ ਤੁਹਾਨੂੰ ਦੱਸ ਚੁੱਕਿਆ ਕਿਹੜੇ ਕਿਹੜੇ ਆ। ਤਾਂ ਇਹ ਕੰਪਨੀ ਵੀ ਮੇਰੇ ਲਈ ਨੰਬਰ 1 ਦੇ ਵਿੱਚ ਹੈਗੀ ਆ। ਮੈਂ ਇਹਨੂੰ ਪੰਜਾਂ ਦੇ ਵਿੱਚੋਂ ਇੱਕ ਨੰਬਰ ਕੰਪਨੀ ਰੱਖੂੰਗਾ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਅੱਜ ਦੀ ਤੀਸਰੀ ਤੇ ਲਾਸਟ ਕੰਪਨੀ ਵੱਲ। ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਕਿ ਮੈਂ ਤੁਹਾਨੂੰ ਤੁਹਾਡੇ ਕੰਮ ਦੀਆਂ ਗੱਲਾਂ ਦੱਸ ਰਿਹਾ, ਦੋ ਤਿਹਾਈ ਦੱਸ ਚੁੱਕੇ ਹਾਂ, ਸਿਰਫ ਇੱਕ ਤਿਹਾਈ ਬਾਕੀ ਆ। ਤੇ ਹੁਣ ਮੈਂ ਥੋੜੀ ਆਪਣੇ ਕੰਮ ਦੀ ਗੱਲ ਕਰ ਲੈਣਾ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗਦਾ ਕਿ ਮੈਂ ਕੋਈ ਮਿਹਨਤ ਦੇ ਨਾਲ ਕੋਈ ਚੰਗੀਆਂ ਕੰਪਨੀ ਤੁਹਾਨੂੰ ਦੱਸ ਰਿਹਾ ਜਿਹਦੇ ਨਾਲ ਤੁਹਾਨੂੰ ਵੀ ਬੈਨੀਫਿਟ ਹੋ ਰਿਹਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਤੇ ਹਾਂ ਇੱਕ ਚੀਜ਼ ਹੋਰ, ਸ਼ੇਅਰ ਜ਼ਰੂਰ ਕਰ ਦਿਓ ਮੇਰੇ ਇਸ ਚੈਨਲ ਨੂੰ ਜੇ ਹੋ ਸਕਿਆ ਤਾਂ, ਕਿਉਂਕਿ ਇਹ ਨੌਲੇਜ ਕਿਸੇ ਹੋਰ ਤੱਕ ਪਹੁੰਚ ਜੂਗੀ। ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆਪਣੇ ਐਵੇਂ ਦੇ ਹੈਗੇ ਨੇ ਕਿ ਜਿਹੜੇ ਸਟਾਕ ਮਾਰਕੀਟ 'ਚ ਕੰਮ ਕਰਨਾ ਚਾਹੁੰਦੇ ਆ, ਬਟ ਉਹ ਹਾਲੇ ਵੀ ਆਪਣੇ ਕੋਲ ਕੋਈ ਬਹੁਤ ਜ਼ਿਆਦਾ ਸੋਰਸ ਆਫ ਇਨਫੋਰਮੇਸ਼ਨ ਨਹੀਂ ਹੈ। ਮੈਨੂੰ ਕਈ ਵਾਰੀ ਕਈ ਮਤਲਬ ਫੋਨ ਵੀ ਕਰ ਲੈਂਦੇ ਆ ਕਈ ਲੋਕ, ਤੇ ਉਹ ਮੈਨੂੰ ਕਹਿੰਦੇ, ਜਾਂ ਇੱਥੇ ਵੀ ਕਈ ਵਾਰੀ ਕੋਈ ਮਿਲਦੇ ਆ ਤੇ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਕਿ ਤੇਰਾ ਚੈਨਲ ਹੈਗਾ ਵਾ, ਹੁਣ ਸਾਨੂੰ ਪਤਾ ਲੱਗਿਆ। ਤੇ ਉਹ ਕਹਿੰਦੇ ਕਿ ਯਾਰ ਅਸੀਂ ਬੜਾ ਲੇਟ ਸਾਨੂੰ ਪਤਾ ਲੱਗਿਆ, ਪਹਿਲਾਂ ਪਤਾ ਲੱਗ ਜਾਂਦਾ ਤਾਂ this and that. ਹੁਣ ਆਪਾਂ ਇਹ ਦੇਖ ਲਈਏ ਜਾਂਦੇ ਜਾਂਦੇ ਕਿ ਇਹਦੇ ਉੱਪਰ DISCOUNT ਕਿੰਨਾ ਲੱਗਿਆ ਹੋਇਆ। ਆਲ ਟਾਈਮ ਹਾਈ ਹੈਗਾ ਨੀਅਰਲੀ 1120 ਰੁਪਏ ਦਾ, 1110 1120 ਰੁਪਏ ਦਾ ਆਲ ਟਾਈਮ ਹਾਈ ਹੈਗਾ। ਤੇ ਅੱਜ ਕੰਪਨੀ ਕਿੱਥੇ ਚੱਲ ਰਿਹਾ ਸ਼ੇਅਰ ਪ੍ਰਾਈਸ? 678, 679, 680 ਰੁਪਏ ਦੇ ਉੱਪਰ। ਤਾਂ ਇੱਕ ਤਰ੍ਹਾਂ ਨਾਲ ਇਹ ਸਮਝ ਲਓ ਕਿ ਇੱਕ ਟੀ-ਸ਼ਰਟ ਜਿਹੜੀ 1100 ਰੁਪਏ ਦੀ ਸੀਗੀ, ਉਹ ਆਪਾਂ ਨੂੰ ਮਿਲ ਰਹੀ ਹੈ 680 ਰੁਪਏ ਦੀ। ਤੇ ਉਹ ਟੀ-ਸ਼ਰਟ ਬਹੁਤ ਹੀ ਵਧੀਆ ਵਾ, ਚੰਗੀ ਕੰਪਨੀ ਦੀ ਹੈ, ਚੰਗੇ ਬ੍ਰਾਂਡ ਦੀ ਹੈ, ਚੰਗਾ ਸਟੱਫ ਹੈਗਾ। ਤੇ 1100 ਰੁਪਏ ਦੀ ਚੀਜ਼ ਮੈਨੂੰ 680 'ਚ ਮਿਲ ਰਹੀ ਹੈ, ਤਾਂ ਬਹੁਤ ਹੀ ਵਧੀਆ DISCOUNT ਹੈਗਾ। ਅਗਲੀ ਕੰਪਨੀ ਉਹ ਹੈ ਜੀ ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਆ, ਤੇ ਪਰ ਅੱਜ ਫੇਰ ਮੈਂ ਦੁਬਾਰਾ ਗੱਲ ਕਰ ਰਿਹਾ, ਕਿਉਂਕਿ ਕਈ ਵਾਰੀ ਹੁੰਦਾ ਕਿ ਨਵੇਂ ਸਬਸਕ੍ਰਾਈਬਰ ਜੁੜਦੇ ਜਾਂਦੇ ਆ, ਨਵੇਂ ਦੋਸਤ ਜੁੜਦੇ ਜਾਂਦੇ ਆ, ਉਹਨਾਂ ਨੂੰ ਕਈ ਵਾਰੀ ਪੁਰਾਣੇ videos ਨਹੀਂ ਪਤਾ ਹੁੰਦੇ, ਨਹੀਂ ਪਤਾ। ਤੇ ਉਹ ਕੰਪਨੀ ਹੈਗੀ ਆ HLE ਗਲਾਸਕੋਟ। ਪਹਿਲਾਂ ਵੀ ਦੱਸੀ ਹੋਈ ਆ ਮੈਂ ਤੁਹਾਨੂੰ, ਪਰ ਹੁਣ ਆਪਾਂ ਇੱਕ ਵਾਰ ਦੁਬਾਰਾ ਇਹਨਾਂ ਨੂੰ ਦੇਖੀਏ ਕਿ HLE ਗਲਾਸਕੋਟ ਅੱਜ ਮੈਂ ਕਿਉਂ ਮੈਂਸ਼ਨ ਕੀਤੀ। ਸਭ ਤੋਂ ਪਹਿਲਾਂ ਕਿ ਇਹ ਕੀ ਕੰਮ ਕਰਦੇ ਆ। ਗਲਾਸ ਜਿਹੜਾ ਹੁੰਦਾ, ਕੱਚ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ 'ਚ, ਉਹਦਾ ਇੱਕ ਬਹੁਤ ਵੱਡਾ ਰੋਲ ਹੈ ਉੱਥੇ। ਜਦੋਂ ਕਿਸੇ ਵੀ ਫੈਕਟਰੀ ਜਾਂ ਲੈਬ ਦੇ ਵਿੱਚ ਕੈਮੀਕਲਸ ਬਣਨੇ ਆ ਤੇ ਜਦੋਂ ਦਵਾਈਆਂ ਬਣਨੀਆਂ, ਉਹ ਹਮੇਸ਼ਾ ਗਲਾਸ ਕੰਟੇਨਰਸ ਦੇ ਵਿੱਚ ਹੀ ਬਣਨੀਆਂ, ਉਹਨਾਂ ਦੇ ਵਿੱਚ ਹੀ ਉਹ ਕੈਮੀਕਲ ਸਟੋਰ ਹੋਣੇ ਆ। ਤਾਂ ਜਿਉਂ-ਜਿਉਂ ਕੈਮੀਕਲਸ ਦੀ ਲੋੜ ਵਧੀ ਜਾ ਰਹੀ ਆ, ਦਵਾਈਆਂ ਦੀ ਲੋੜ ਵਧੀ ਜਾ ਰਹੀ ਆ, ਤਾਂ ਉਸੇ ਤਰ੍ਹਾਂ ਹੀ ਇਹਨਾਂ ਪ੍ਰੋਡਕਟਸ ਦੀ ਲੋੜ ਵੀ ਲਗਾਤਾਰ ਵਧੀ ਜਾਣੀ। ਜਾਂ ਜਿਵੇਂ ਉਹਨਾਂ ਨੇ ਉਹਨਾਂ ਦੀ ਰਿਐਕਸ਼ਨ ਕਰਾਉਣੀ ਹੁੰਦੀ ਹੈ, ਤੁਹਾਡੇ 'ਚ ਜੇ ਕੋਈ ਮੇਰਾ ਦੋਸਤ ਨਾਨ ਮੈਡੀਕਲ ਦਾ ਸਟੂਡੈਂਟ ਜਾਂ ਮੈਡੀਕਲ ਦਾ ਸਟੂਡੈਂਟ ਹੋਊਗਾ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਊ ਮੈਂ ਕੀ ਕਹਿ ਰਿਹਾ, ਕਿਉਂਕਿ ਆਪਾਂ ਜਦੋਂ ਆਪਣੀਆਂ ਲੈਬਸ 'ਚ ਉੱਥੇ ਦੇਖਦੇ ਹੁੰਦੇ ਸੀ, ਉੱਥੇ ਹੀ ਸਾਰਾ ਕੁਝ ਆਪਾਂ ਨੂੰ ਟੀਚਰ ਕਰਵਾਉਂਦੇ ਸੀ। ਉਹੀ ਚੀਜ਼ ਹੋ ਰਹੀ ਹੈ ਵੱਡੇ ਲੈਵਲ ਤੇ। ਤਾਂ ਉਸ ਪੂਰੇ ਦੇ ਪੂਰੇ ਸੈਕਟਰ ਨੂੰ ਕਵਰ ਕਰਦੀ ਹੈ ਇਹ ਕੰਪਨੀ HLE ਗਲਾਸਕੋਟ। 40 ਸਾਲ ਤੋਂ ਜ਼ਿਆਦਾ ਦਾ ਤਜਰਬਾ ਇਹਨਾਂ ਨੂੰ, 40 ਸਾਲ ਤੋਂ ਜ਼ਿਆਦਾ ਤੋਂ ਇਹ ਫੀਲਡ ਦੇ ਵਿੱਚ। ਅਗਲੀ ਪੋਜ਼ਿਟਿਵ ਚੀਜ਼, ਪਹਿਲੀ ਮੈਂ ਤੁਹਾਨੂੰ ਦੱਸਤੀ ਪ੍ਰੋਡਕਟ। ਪਹਿਲਾਂ ਮੈਂ ਪ੍ਰੋਡਕਟ ਦੇਖਿਆ ਕਿ ਇਹਨਾਂ ਦੀ ਪ੍ਰੋਡਕਟ ਕੋਈ ਇਸ ਤਰ੍ਹਾਂ ਦੀ ਹੈਗੀ ਆ ਕਿ ਜਿਹਦੀ ਲੋਕਾਂ ਨੂੰ ਲੋੜ ਬਹੁਤ ਜ਼ਿਆਦਾ ਪੈਣੀ ਆ ਤੇ ਅੱਗੇ ਲੋੜ ਐਸੇ ਤਰ੍ਹਾਂ ਹੀ ਰਹੂਗੀ। ਤਾਂ ਬਿਲਕੁਲ ਪਹਿਲਾਂ ਇਹਨਾਂ ਨੇ ਮੇਰਾ ਉਹ ਜਿਹੜਾ ਸੀਗਾ, ਮਤਲਬ ਕੀ ਕਹਿ ਸਕਦੇ ਆ, ਡਿਮਾਂਡ ਮੇਰੀ ਉਹ ਟਿਕ ਕਰਤੀ। ਹੁਣ ਦੂਸਰੀ, ਹੁਣ ਇੱਕ ਪੋਜ਼ਿਟਿਵ ਚੀਜ਼, ਗਲੋਬਲ ਲੀਡਰ ਨੇ ਇਹ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੈਗੀ ਆ HLE ਗਲਾਸਕੋਟ ਇਸ ਕੰਮ ਦੀ। ਤਾਂ ਹੁਣ ਤੁਸੀਂ ਸੋਚ ਕੇ ਦੇਖੋ ਕਿ ਮਤਲਬ ਕਿੰਨਾ ਵੱਡਾ ਇਹਨਾਂ ਦਾ ਸਿਸਟਮ ਹੈ ਸਾਰੇ ਦਾ ਸਾਰਾ। ਹੁਣ ਆਪਾਂ ਅੱਗੇ ਚੱਲਦੇ ਹਾਂ ਬੈਲੈਂਸ ਸ਼ੀਟ ਵੱਲ। 2019 ਤੋਂ ਲੈ ਕੇ 2024 ਤੱਕ ਦਾ ਡਾਟਾ, 359 ਕਰੋੜ ਦੀ ਸੇਲ ਹੋਈ ਇਹਨਾਂ ਦੀ 2019 ਦੇ ਵਿੱਚ, ਤੇ 6 ਸਾਲਾਂ ਤੋਂ ਬਾਅਦ ਜਿਹੜੀ ਸੇਲ ਆ ਉਹ ਵੱਧ ਕੇ ਹੋ ਗਈ 968 ਕਰੋੜ, 3 ਗੁਣਾ ਤੋਂ ਥੋੜਾ ਜਿਹਾ ਘੱਟ ਆ, 2.8 2.7 ਗੁਣਾ ਦੀ ਸੇਲ ਵੱਧ ਗਈ ਇਹਨਾਂ ਦੀ ਇੰਨੇ ਸਾਲਾਂ ਦੇ ਵਿੱਚ। 6 ਸਾਲਾਂ 'ਚ ਤਾਂ ਬਹੁਤ ਹੀ ਜ਼ਿਆਦਾ ਵਧੀਆ ਸੇਲ ਵੱਧ ਰਹੀ ਹੈ, ਤਾਂ ਇਹਦਾ ਮਤਲਬ ਤੁਹਾਡਾ ਕੰਮ ਵੱਧ ਰਿਹਾ, ਤੁਸੀਂ ਤਰੱਕੀ ਕਰ ਰਹੇ ਹੋ। ਪ੍ਰੋਫਿਟ 19 ਕਰੋੜ ਸੀਗਾ 2019 ਦੇ ਵਿੱਚ, ਜਿਹੜਾ ਕਿ ਵੱਧ ਕੇ 2023 ਤੱਕ 70 ਕਰੋੜ ਹੋ ਗਿਆ। ਵੀ 5 ਸਾਲਾਂ ਦੇ ਵਿੱਚ ਹੀ 3.5 ਗੁਣਾ ਪ੍ਰੋਫਿਟ ਵੱਧ ਗਿਆ। ਤੇ ਉਸ ਤੋਂ ਬਾਅਦ ਹੁਣ ਤੱਕ ਦਾ ਜਿਹੜਾ ਡਾਟਾ 2024 ਆ, ਤਾਂ ਹੁਣ ਥੋੜਾ ਜਿਹਾ ਪ੍ਰੋਫਿਟ ਉਸ ਤੋਂ ਬਾਅਦ ਡਾਊਨ ਆਇਆ ਸੀਗਾ 41 ਕਰੋੜ ਦਾ, ਪਰ ਫਿਰ ਵੀ ਜੇ ਆਪਾਂ ਸਟਾਰਟਿੰਗ ਤੋਂ ਦੇਖੀਏ ਕਿ ਕਿੱਥੋਂ ਚੱਲੇ ਨੇ, ਤਾਂ ਉੱਥੋਂ ਤਰੱਕੀ ਕਰਦੇ ਜਾ ਰਹੇ ਨੇ। ਅਗਲੀ ਗੱਲ ਹੈਗੀ ਹੈ ਜੀ ਪ੍ਰੋਮੋਟਰ ਹੋਲਡਿੰਗ। ਪ੍ਰੋਮੋਟਰ ਹੋਲਡਿੰਗ ਬਹੁਤ ਹੀ ਵਧੀਆ ਵਾ, 67% ਦੇ ਨੇੜੇ ਤੇੜੇ ਦੀ ਪ੍ਰੋਮੋਟਰ ਹੋਲਡਿੰਗ ਹੈਗੀ। ਹਾਂ, ਪਬਲਿਕ ਕੋਲੇ 25% ਆ, ਬਟ ਉਹਦਾ ਕੋਈ ਇੰਨਾ ਜ਼ਿਆਦਾ ਫਰਕ ਨਹੀਂ। ਨਾਰਮਲ ਕੰਪਨੀਜ਼ ਦੀ ਪ੍ਰੋਮੋਟਰ ਹੋਲਡਿੰਗ ਜਿਹੜੀ ਪਬਲਿਕ ਕੋਲੇ ਹੁੰਦੀ, ਉਹ ਇੰਨੀ ਕੁ ਹੁੰਦੀ ਆ। ਪਰ ਹਾਂ, ਜੇ ਉਹਦੇ 'ਚ ਇਹ ਆ ਕਿ ਪ੍ਰੋਮੋਟਰਸ ਕੋਲੇ ਵੀ ਫਿਰ ਇੰਨੇ ਕੁ ਹੋਣੇ ਚਾਹੀਦੇ, ਬਟ ਇੱਥੇ ਪ੍ਰੋਮੋਟਰਸ ਦੇ ਕੋਲੇ ਵੀ ਦਿਖ ਰਹੇ ਆਪਾਂ ਨੂੰ ਨੀਅਰਲੀ 67% ਦੇ ਨੇੜੇ ਤੇੜੇ, ਤਾਂ ਇਹ ਬਹੁਤ ਸਹੀ ਚੀਜ਼ ਹੈਗੀ ਆ।
ਇੱਕ ਥੋੜੀ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ, ਜਿਹੜੀ MNC ਕੰਪਨੀਆਂ ਹੁੰਦੀਆਂ, ਮਲਟੀਨੈਸ਼ਨਲ ਕੰਪਨੀਆਂ, ਉਹਨਾਂ ਦੇ ਵਿੱਚ ਜਿਹੜੀ ਪ੍ਰਮੋਟਰ ਹੋਲਡਿੰਗ ਹੁੰਦੀ ਆ ਡੋਮੈਸਟਿਕ ਕੰਪਨੀ ਦੀ, ਉਹ ਥੋੜੀ ਹਮੇਸ਼ਾ ਘੱਟ ਰਹਿੰਦੀ ਹੈ। ਇਹ ਚੀਜ਼ ਮੇਰੀ ਹਮੇਸ਼ਾ ਯਾਦ ਰੱਖਿਓ। ਮੈਂ ਤੁਹਾਨੂੰ ਦੁਬਾਰਾ ਥੋੜਾ ਸਮਝਾ ਦਿੰਦਾ। ਜਿਵੇਂ ਰਿਲਾਇੰਸ ਆ, ਉਹ ਇੱਕ ਇੰਡੀਆ ਦੀ ਕੰਪਨੀ ਆ, ਟਾਟਾ ਇੰਡੀਆ ਦੀ ਕੰਪਨੀ ਆ, ਤੇ ਉਹਨਾਂ ਦੀਆਂ ਜਿਹੜੀਆਂ ਮੇਨ ਕੰਪਨੀਆਂ ਉਹ ਇੰਡੀਆ ਦੇ ਵਿੱਚ ਹੀ ਨੇ ਤੇ ਖੁਦ ਵੀ ਇੰਡੀਅਨ ਨੇ, ਤਾਂ ਉਹ ਆਪਣੀ ਜਿਹੜੀ ਡੋਮੈਸਟਿਕ ਇੱਕ ਬ੍ਰਾਂਚ ਆ ਉਹਦੇ ਵੱਲ ਜ਼ਿਆਦਾ ਧਿਆਨ ਦੇਣਗੇ। ਹੁਣ ਜਿਵੇਂ HLE ਗਲਾਸਕੋਟ, ਮੈਂ ਤੁਹਾਨੂੰ ਦੱਸਿਆ ਕਿ ਵਰਲਡ ਲੀਡਰ ਆ, ਪੂਰੀ ਦੁਨੀਆ ਦੀ ਕੰਪਨੀ ਆ, ਇਹਨਾਂ ਦਾ ਬੇਸ ਇੰਡੀਆ ਦਾ ਨਹੀਂ ਹੈਗਾ, ਇੰਡੀਆ ਬਾਕੀ ਅਲੱਗ-ਅਲੱਗ ਕੰਟਰੀਜ਼ 'ਚ ਇਹਨਾਂ ਦੀਆਂ ਬ੍ਰਾਂਚਸ ਨੇ, ਤਾਂ ਇਹ ਉਹਨਾਂ ਦੇ ਵੱਲ ਮਤਲਬ ਉਹਨਾਂ ਜ਼ਿਆਦਾ ਨਹੀਂ ਉਹ ਐਮਫੈਸਿਸ ਕਰ ਸਕਦੇ। ਉਹਨਾਂ ਦੇ ਲਈ ਇਹਨਾਂ ਦੇ ਅੱਗੇ ਲੋਕ ਹੁੰਦੇ ਆ, ਉਹੀ ਸਾਰਾ ਦੇਖਦੇ। ਤਾਂ ਪ੍ਰਮੋਟਰ ਹੋਲਡਿੰਗ MNC ਕੰਪਨੀਆਂ ਦੀ ਹਮੇਸ਼ਾ ਹੀ ਥੋੜੀ ਜਿਹੀ ਘੱਟ ਰਹਿੰਦੀ ਹੈ, ਬਟ ਸਟਿਲ ਜੇ ਆਪਾਂ ਦੇਖਦੇ ਹਾਂ ਕਿ 67% ਆ ਤਾਂ ਬਹੁਤ ਜ਼ਿਆਦਾ ਆ। ਹੁਣ ਇਹ ਕੰਪਨੀ ਇੱਕ ਬੜੀ ਇੰਟਰਸਟਿੰਗ ਕੰਪਨੀ, ਜੇ ਕੋਈ ਸਟਾਕ ਮਾਰਕੀਟ 'ਚ ਨਵਾਂ ਆ ਰਿਹਾ ਅੱਜ, ਤਾਂ ਉਹਨੂੰ ਜੇ ਇਹਦਾ ਸ਼ੇਅਰ ਪ੍ਰਾਈਸ ਉਹ ਇਨਸਾਨ ਦੇਖੂਗਾ ਤਾਂ ਉਹਨੂੰ ਇਹ ਕੰਪਨੀ ਕੋਈ ਬਹੁਤ ਹੀ ਮਤਲਬ ਸਿਰਫ ਸ਼ੇਅਰ ਪ੍ਰਾਈਸ ਦੇਖਣ ਤੋਂ ਬੜੀ ਅਜੀਬ ਜਾਂ ਬੜੀ ਘਟੀਆ ਕੰਪਨੀ ਲੱਗੂਗੀ। ਤਾਂ ਉਹਨਾਂ ਨੇ ਕਹਿਣਾ ਕਿ ਇਹ ਕੀ ਆ, ਤਾਂ ਬਹੁਤ ਹੀ ਬੇਕਾਰ ਕੰਪਨੀ ਆ, ਤਾਂ ਜਿਹੜਾ ਪ੍ਰਾਈਸ ਆ ਉਹ ਲਗਾਤਾਰ ਡਿੱਗ ਰਿਹਾ। ਤੇ ਹੁਣ ਆਪਾਂ ਪਹਿਲਾਂ DISCOUNT ਦੇਖ ਲੈਂਦੇ ਹਾਂ ਕਿੰਨਾ ਹੈ ਇਹਦੇ ਉੱਪਰ। ਅਕਤੂਬਰ 2021, ਮਤਲਬ ਹੁਣ ਤੋਂ 3 ਸਾਲ ਪਹਿਲਾਂ ਸਟਾਕ ਪ੍ਰਾਈਸ ਸੀਗਾ 1470 1480 ਰੁਪਏ, ਅੱਜ ਕਿੰਨਾ ਚੱਲ ਰਿਹਾ? 450 ਰੁਪਏ। ਮਤਲਬ DISCOUNT ਤਾਂ ਪਾਗਲਾਂ ਵਾਲਾ DISCOUNT ਆ ਇਹ। ਇਹ ਤਾਂ ਉਹੀ ਆ ਕਿ ਪਹਿਲੇ ਆਓ ਪਹਿਲੇ ਪਾਓ ਵਾਲੀ ਗੱਲ ਆ ਕਿ ਜਿਹੜਾ ਪਹਿਲਾਂ ਆ ਗਿਆ ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ। ਪ੍ਰੋਡਕਟ ਜਿਹਦੀ ਕੀਮਤ 1450 ਰੁਪਈਆ ਵਾ, ਇੱਕ ਟੀ-ਸ਼ਰਟ ਜਿਹਦੀ ਕੀਮਤ 1450 ਰੁਪਈਆ, ਉਹ ਮੈਨੂੰ ਮਿਲ ਰਹੀ ਆ 450 ਰੁਪਏ 'ਚ। ਪਰ ਹਾਂ, ਬਿਲਕੁਲ ਵਾਜਬ ਕੁਐਸਚਨ ਆ। ਜੇ ਮੈਂ ਤੁਹਾਡੀ ਥਾਂ ਦੇ ਉੱਪਰ ਉਧਰ ਇਹ ਵੀਡੀਓ ਕਿਸੇ ਦਾ ਸੁਣ ਰਿਹਾ ਹੋਵਾਂ ਤੇ ਉਹ ਬੰਦਾ ਇੱਧਰੋਂ ਬੈਠ ਕੇ ਮੈਨੂੰ ਇਹਦੇ ਬੜੇ ਮਤਲਬ ਗੱਲਾਂ ਬਾਤਾਂ ਕਹਾਣੀਆਂ ਸੁਣਾਈ ਜਾਵੇ, ਤਾਂ ਮੈਂ ਕਹੂੰਗਾ ਕਿ ਤੂੰ ਪਹਿਲਾਂ ਭਰਾਵਾ ਇਹ ਤਾਂ ਦੇਖ ਕਿ 1450 ਰੁਪਏ ਤੋਂ ਕੰਪਨੀ 450 ਰੁਪਏ ਦੇ ਉੱਪਰ ਆ ਗਈ, ਤੇ ਮਤਲਬ ਉਹਦਾ ਕੀ ਕਾਰਨ ਹੈਗਾ? ਤਾਂ ਮੈਂ ਤੁਹਾਨੂੰ ਇੱਥੇ ਉਹਦਾ ਕਾਰਨ ਸਮਝਾ ਦਿੰਦਾ। HLE ਗਲਾਸਕੋਟ ਇੰਡੀਆ ਦੀ ਉਹਨਾਂ ਕੁਛ ਨਹੀਂ, ਬਹੁਤ ਸਾਰੇ ਕੰਪਨੀਆਂ ਨੇ, ਮਤਲਬ ਉਹਨਾਂ ਕੰਪਨੀਆਂ ਦੇ ਵਿੱਚੋਂ ਜਿਹੜੀਆਂ ਮਲਟੀ ਬੈਗਰ ਨਹੀਂ ਹੈਗੀਆਂ, ਜਿਹੜੀਆਂ ਬਹੁਤ ਵੱਡੇ ਮਲਟੀ ਬੈਗਰ ਨੇ। ਇੱਕ ਮਲਟੀ ਬੈਗਰ ਹੁੰਦਾ ਜਿਹੜੀ ਕੰਪਨੀ ਬਹੁਤ ਗੁਣਾ ਵਧੀ ਆ, ਤੇ ਉਹਦੇ ਵਿੱਚ ਵੀ ਇਹ ਉਹਨਾਂ ਕੁਝ ਕੰਪਨੀ ਚ ਆਉਂਦੀ ਜਿਹੜੀਆਂ ਮਤਲਬ ਕ੍ਰੇਜ਼ੀ ਵਧੀਆ ਨੇ, ਜਿਨ੍ਹਾਂ ਨੇ ਆਪਣੇ ਇਨਵੈਸਟਰਸ ਨੂੰ ਦੀ ਜਿਹੜੀ ਮਤਲਬ ਇਨਵੈਸਟਮੈਂਟ ਸੀ ਉਹਨੂੰ ਹਜ਼ਾਰਾਂ ਗੁਣਾ ਕੀਤਾ ਹੋਇਆ, ਹਜ਼ਾਰਾਂ ਗੁਣਾ। ਇਹ ਉਹ ਕੰਪਨੀ, ਮਤਲਬ ਜੇ ਤੁਸੀਂ ਇਹਦਾ ਕਿਤੇ ਸਟਾਰਟਿੰਗ ਤੋਂ ਇਹਦਾ ਪ੍ਰਾਈਸ ਦੇਖੋਗੇ ਤਾਂ ਬਹੁਤ ਜ਼ਿਆਦਾ ਵਾ, ਪਤਾ ਨਹੀਂ ਕਿੰਨੇ 100 ਗੁਣਾ, ਪਤਾ ਨਹੀਂ ਕਿੰਨਾ ਹੈਗਾ। ਤੇ ਉੱਥੇ ਆ ਕੇ ਹੁੰਦਾ ਫਿਰ ਕੀ ਆ, ਹੁਣ ਇੱਕ ਬੰਦੇ ਨੇ ਜਿਹੜੀ ਉਹਦੀ ਹੋਲਡਿੰਗ ਸਿਰਫ HLE ਗਲਾਸਕੋਟ ਦੇ ਵਿੱਚ ਹੀ ਆ, ਉਹਨੂੰ ਉਹਦੇ ਵਿੱਚੋਂ ਹੀ ਲੱਖਾਂ ਰੁਪਈਆ, ਕਰੋੜਾਂ ਰੁਪਈਆ ਬਣ ਰਿਹਾ, ਫਾਈਨ। ਤੇ ਇੱਕ ਪੁਆਇੰਟ ਦੇ ਉੱਪਰ ਉਹਨਾਂ ਨੂੰ ਆ ਕੇ ਲੱਗਣ ਲੱਗ ਜਾਂਦਾ, ਜਾਂ ਜਦੋਂ ਥੋੜੀ ਬਹੁਤ ਵੀ ਉਹਨਾਂ ਨੂੰ ਕੋਈ ਨੈਗੇਟਿਵ ਨਿਊਜ਼ ਥੋੜੀ ਵੀ ਆ ਗਈ, ਤਾਂ ਉਹ ਆਪਣਾ ਸਾਰਾ ਪੈਸਾ ਉਧਰੋਂ ਕੱਢ ਕੇ ਕਿਸੇ ਹੋਰ ਅਗਲੀ ਕਿਸੇ ਕੰਪਨੀ ਚ ਲਾਉਂਦੇ ਆ, ਜਿਹੜੀ ਉਹਨਾਂ ਨੂੰ ਲੱਗਦਾ ਕਿ ਹਾਂ ਹੁਣ ਇਹ ਵਧੀਆ ਕੰਪਨੀ ਆ, ਚੰਗੇ ਪ੍ਰਾਈਸ ਤੇ ਮਿਲ ਰਹੀ ਆ। ਇੱਧਰ ਮੈਨੂੰ ਆਲਰੇਡੀ ਮੇਰੇ 500 ਗੁਣਾ ਹੋ ਗਏ, ਕਿਸੇ ਦੇ 100 ਗੁਣਾ ਹੋ ਗਏ ਹੋਣੇ ਆ, ਕਿਸੇ ਦੇ 50 ਗੁਣਾ ਹੋ ਗਏ, ਤਾਂ ਉਹਨਾਂ ਨੂੰ ਬੈਟਰ ਆ, ਸਿਆਣੀ ਚੀਜ਼ ਉਹਨਾਂ ਲਈ ਇਹੀ ਹੈ ਕਿ ਉਧਰੋਂ ਪੈਸਾ ਫਿਲਹਾਲ ਕੱਢ ਲੈਣ ਤੇ ਉਧਰ ਲਾ ਦੇਣ। ਤੇ ਜਦੋਂ ਇੰਨਾ ਪੈਸਾ ਕੰਪਨੀ ਦੇ ਵਿੱਚੋਂ ਨਿਕਲ ਜਾਣਾ ਵਾ, ਤਾਂ ਡੈਫੀਨੇਟਲੀ ਉਹ ਕਿੱਥੇ ਰਿਐਕਟ ਕਰਨਾ? ਉਹ ਸ਼ੇਅਰ ਪ੍ਰਾਈਸ ਹੀ ਰਿਐਕਟ ਕਰਨਾ ਹੁੰਦਾ, ਉਹ ਕੰਪਨੀ ਦੇ ਨਾਰਮਲ ਬਿਜ਼ਨਸ ਤੇ ਰਿਐਕਟ ਨਹੀਂ ਕਰਨਾ। ਤੇ ਉਹੀ ਚੀਜ਼ ਆਪਾਂ ਨੂੰ ਇੱਥੇ ਹੁਣ ਹੁੰਦੀ ਦਿਖ ਰਹੀ ਹੈ ਇਹਨਾਂ ਦੇ ਨਾਲ, HLE ਗਲਾਸਕੋਟ ਦੇ ਨਾਲ। ਇਸ ਟਾਈਮ ਇਹ ਕੰਪਨੀ ਆਪਣੇ ਇੱਕ ਇਹੋ ਜਿਹੇ ਫੇਜ਼ 'ਚ ਜਾ ਦਿਖ ਰਹੀ ਆ ਜਿਹਨੂੰ ਜਿਵੇਂ ਉਹ ਆਪਾਂ ਪੋਲਰ ਬੀਅਰਸ ਦਾ ਉਹ ਕਹਿ ਦਿੰਦੇ ਆ ਕਿ ਇੱਕ ਹਾਈਬਰਨੇਸ਼ਨ ਪੀਰੀਅਡ, ਜਦੋਂ ਸੌਂ ਜਾਂਦੇ ਆ। ਤੇ ਇਹ ਇਸ ਟਾਈਮ ਇਹ ਕੰਪਨੀ ਆ ਕਿ ਇੰਨਾ ਟਾਈਮ ਇੰਨੀ ਜ਼ਬਰਦਸਤ ਤਰੀਕੇ ਨਾਲ ਉੱਡਣ ਤੋਂ ਬਾਅਦ ਇਹ ਕੰਪਨੀ ਹੁਣ ਸੌਂ ਰਹੀ ਹੈ, ਰੈਸਟ ਕਰ ਰਹੀ ਹੈ। ਤੇ ਪਰ ਇਹ ਕੰਪਨੀ ਮੇਰੇ ਲਈ ਵੰਸ ਅਗੇਨ ਫਿਰ ਨੈਗੇਟਿਵ ਨਿਊਜ਼ ਕੋਈ ਨਹੀਂ ਹੈਗੀ ਖਾਸ ਇਸ ਤਰ੍ਹਾਂ ਦੀ ਕੋਈ ਪਾਰਟਿਕੂਲਰ ਕਿ ਇਹਨਾਂ ਦੇ ਪ੍ਰਮੋਟਰਸ ਜਾਂ ਇਹਨਾਂ ਦੇ ਕੋਈ ਕੰਪਨੀ ਕਿਸੇ ਲੀਗਲ ਇਸ਼ੂ 'ਚ ਫਸੇ ਹੋਣ, ਕਿਸੇ ਫਰਾਡ 'ਚ ਫਸੇ ਹੋਣ, ਉਹੋ ਜਿਹਾ ਕੁਝ ਨਹੀਂ ਹੈਗਾ। ਤਾਂ ਇਹ ਕੰਪਨੀ ਇਹਨਾਂ ਨੇ ਸਾਰੇ ਹੀ ਚੀਜ਼ਾਂ ਟਿਕ ਕੀਤੀਆਂ ਨੇ, ਤਾਂ ਮੇਰੇ ਲਈ ਇਹ ਕੰਪਨੀ ਦੀ ਰੇਟਿੰਗ ਵੀ ਪੰਜਾਂ ਦੇ ਵਿੱਚੋਂ ਇੱਕ ਆ। ਤਾਂ ਅੱਜ ਦੀਆਂ ਮੇਰੀਆਂ ਤਿੰਨੇ ਕੰਪਨੀਆਂ ਇੱਕ ਰੇਟਿੰਗ ਵਾਲੀਆਂ ਨੇ। ਪਰ ਹੁਣ ਇੱਥੇ ਇੱਕ ਹੋਰ ਇੰਪੋਰਟੈਂਟ ਚੀਜ਼ ਮੈਂ ਤੁਹਾਨੂੰ ਦੱਸਣ ਲੱਗਿਆ। ਪਿਛਲੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਕਿਹਾ ਸੀ ਕਿ ਜੇ ਤੁਸੀਂ 1 ਮਹੀਨਾ, 2 ਮਹੀਨੇ, 3, 6 ਸਾਲ ਤੋਂ ਬਾਅਦ ਪੈਨਿਕ ਕਰਦੇ ਹੋ ਤਾਂ ਸਟਾਕ ਮਾਰਕੀਟ ਤੁਹਾਡੇ ਲਈ ਨਹੀਂ ਹੈਗੀ। ਮੈਨੂੰ ਯਾਦ ਆ, 2 ਕੁ ਮਹੀਨੇ ਪਹਿਲਾਂ ਮੈਂ ਇੱਕ ਸਟਾਕ ਦੱਸਿਆ ਸੀ ਸੁਬੈਕਸ, ਤੇ ਉਦੋਂ ਸ਼ਾਇਦ ਉਹ 30 ਕੁ ਰੁਪਏ ਦੇ ਉੱਪਰ ਸੀਗਾ, 30 ਜਾਂ 31, 31 ਕੁਛ ਇੱਥੇ ਕੁ ਦੇ ਉੱਪਰ ਸੀਗਾ। ਤੇ ਇੱਕ ਮੇਰੇ ਕੋਈ ਦੋਸਤ ਨੇ ਇੱਥੇ, ਤੇ ਉਹ ਮੈਨੂੰ ਮਤਲਬ ਬਾਰ-ਬਾਰ ਉਹ ਕਹਿੰਦੇ ਰਹੇ ਕਿ ਬਹੁਤ ਥੱਲੇ ਆਇਆ ਤੇ ਐਵੇਂ ਕਰਕੇ ਕਿ 2 ਮਹੀਨੇ ਹੋ ਗਏ ਮੈਨੂੰ ਬਹੁਤ ਲਾਸ ਹੋ ਰਿਹਾ। ਤੇ ਆ ਦੇਖੋ ਹੁਣ ਪਿਛਲੇ 4 ਦਿਨਾਂ ਦੇ ਵਿੱਚ 28, 29 ਰੁਪਏ ਤੋਂ ਉਹ 36 ਰੁਪਏ ਦੇ ਉੱਪਰ ਚਲਾ ਗਿਆ। ਦੇਖੋ, ਮੈਂ ਤੁਹਾਨੂੰ ਅੱਜ ਤਿੰਨ ਕੰਪਨੀਆਂ ਦੱਸੀਆਂ, ਬਟ ਇੱਕ ਚੀਜ਼ ਯਾਦ ਰੱਖਿਓ, ਤੁਹਾਡਾ ਪੈਸਾ ਤੁਹਾਡੀ ਜ਼ਿੰਮੇਵਾਰੀ, ਮੇਰਾ ਪੈਸਾ ਮੇਰੀ ਜ਼ਿੰਮੇਵਾਰੀ ਹੈ। ਮੈਂ ਉਹਨੂੰ ਬਹੁਤ ਧਿਆਨ ਨਾਲ ਇਨਵੈਸਟ ਕਰੂੰਗਾ। ਹੁਣ ਮੈਨੂੰ ਅੱਜ ਤਿੰਨ ਕੰਪਨੀਆਂ ਪਤਾ ਲੱਗੀ ਨੇ, ਮੈਂ ਇਹਨਾਂ ਦੇ ਨਾਲ ਕੀ ਕਰੂੰਗਾ? ਸਭ ਤੋਂ ਪਹਿਲਾਂ ਮੈਨੂੰ ਸ਼ੇਅਰ ਪ੍ਰਾਈਸ ਦਾ ਹੀ ਮਤਲਬ ਨਹੀਂ, ਉਹ ਮੈਂ ਤੁਹਾਨੂੰ ਕਿਉਂ ਦੱਸਿਆ ਤਾਂ ਕਿ ਹਾਂ ਮੈਂ ਚਲੋ ਕਿਸੇ ਤਰ੍ਹਾਂ ਦੇ ਨਾਲ ਥੋੜ੍ਹਾ ਜਿਹਾ ਕੋਈ ਫਾਇਦਾ ਹੋ ਜਾਵੇ। ਬਟ ਇਸ ਤੋਂ ਵੀ ਪਹਿਲਾਂ, ਸਟਾਕ ਪ੍ਰਾਈਸ ਤੋਂ ਪਹਿਲਾਂ ਮੇਰੇ ਲਈ ਇੰਪੋਰਟੈਂਟ ਹੈਗਾ ਉਹ 5 ਪੁਆਇੰਟ ਕਿ ਕੰਪਨੀ ਕੀ 1 ਨੰਬਰ ਹੈ ਜਾਂ 2 ਨੰਬਰ ਹੈ ਜਾਂ 3 ਨੰਬਰ ਹੈ। ਮੈਂ ਸਭ ਤੋਂ ਪਹਿਲਾਂ ਇਹ ਦੇਖੂੰ ਕੰਪਨੀ ਨੰਬਰ ਕਿਹੜੀ ਹੈ। 1 ਨੰਬਰ ਕੰਪਨੀ ਹੈ, ਵੈਰੀ ਗੁੱਡ। ਉਸ ਤੋਂ ਬਾਅਦ ਹੁਣ ਮੈਂ 1 ਨੰਬਰ ਕੰਪਨੀ ਚੋਂ ਇਹ ਦੇਖੂੰਗਾ, ਮਤਲਬ ਮੈਂ 2 ਜਾਂ 3 ਨੰਬਰ ਕੰਪਨੀ ਵੱਲ ਪਹਿਲਾਂ ਕਿਉਂ ਜਾਊਂਗਾ ਜਦ ਮੇਰੇ ਕੋਲ ਬਹੁਤ ਸਾਰੀਆਂ ਸ਼ੇਅਰ ਮਾਰਕੀਟ 'ਚ 1 ਨੰਬਰ ਕੰਪਨੀ। ਮੈਂ ਉਹਨਾਂ 1 ਨੰਬਰ ਕੰਪਨੀਆਂ ਦੇ ਵਿੱਚੋਂ ਉਹਨਾਂ ਨੂੰ ਮਤਲਬ ਟੇਬਲ ਤੇ ਰੱਖ ਕੇ ਆਪਣੇ ਸਾਹਮਣੇ ਉਹਨਾਂ 'ਚੋਂ ਦੇਖੂੰਗਾ ਬੈਠ ਕੇ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਮਿਹਨਤ ਕਰਕੇ, ਗਹਿਨ ਅਧਿਐਨ ਕਰਕੇ, ਆਪਣਾ ਪੂਰਾ ਅੱਖਾਂ ਗਾੜ ਕੇ, ਪੂਰਾ ਦਿਨ ਘੰਟੇ ਲਾ ਕੇ, ਹਫਤੇ ਭਾਵੇਂ ਲੱਗ ਜਾਣ ਮੈਨੂੰ, ਤੇ ਮੈਂ ਇਹ ਦੇਖੂੰਗਾ ਕਿਹੜੀਆਂ 1 ਨੰਬਰ ਕੰਪਨੀਆਂ ਜਿਹੜੀਆਂ ਆਪਣੇ ਆਲ ਟਾਈਮ ਹਾਈ ਤੋਂ ਥੱਲੇ ਚੱਲ ਰਹੀਆਂ ਨੇ। ਹੁਣ ਮੈਂ ਉਹਨਾਂ ਨੂੰ ਅਲੱਗ ਕਰ ਲੂੰਗਾ। ਫਿਰ ਉਹਨਾਂ ਦੇ ਵਿੱਚੋਂ ਮੈਂ ਇਹ ਦੇਖੂੰਗਾ ਕਿ ਰੀਜ਼ਨ ਕੀ ਆ। ਕਈ ਵਾਰੀ ਰੀਜ਼ਨ ਹੁੰਦਾ ਕਿ ਬਹੁਤ ਹੀ ਬੁਰੀ ਨਿਊਜ਼ ਹੁੰਦੀ ਆ ਕਿਸੇ ਦੇ ਨਾਲ, ਕਈ ਵਾਰੀ ਪ੍ਰਮੋਟਰ ਹੋਲਡਿੰਗ ਹਟੀ ਹੁੰਦੀ ਆ, ਫਰਾਡ ਵੀ ਕੀਤੇ ਹੁੰਦੇ, ਜਿਵੇਂ ਯੈਸ ਬੈਂਕ ਨਾਲ ਹੋਇਆ ਸੀਗਾ। ਤਾਂ ਉਹਨਾਂ ਨੂੰ ਮੈਂ ਟੱਚ ਨਹੀਂ ਕਰੂੰਗਾ ਕਿਉਂਕਿ ਉਹ ਜੇ ਥੱਲੇ ਜਾ ਰਹੀਆਂ ਉਹਨਾਂ ਨੇ ਥੱਲੇ ਹੀ ਜਾਣਾ ਵਾ, ਕਿਉਂਕਿ ਉਹਨਾਂ ਦੀ ਕੁਝ ਬਹੁਤ ਸੀਰੀਅਸ ਗੜਬੜ ਹੋ ਗਈ। ਬਟ ਕਈ ਵਾਰੀ ਇਸ ਤਰ੍ਹਾਂ ਦਾ ਰੀਜ਼ਨ ਹੁੰਦਾ ਜਿਹਦੇ 'ਚ ਮੈਂ ਤੁਹਾਨੂੰ ਜਿਵੇਂ ਹੁਣੇ ਦੱਸਿਆ ਕਿ ਹਾਂ ਪਹਿਲਾਂ ਹੀ ਪ੍ਰਾਈਸ ਹੀ ਇੰਨਾ ਜ਼ਿਆਦਾ, ਮਤਲਬ 500 ਗੁਣਾ ਵਧੀ ਹੋਈ ਆ, ਤਾਂ ਉੱਥੇ ਠੀਕ ਆ, ਤਾਂ ਉਹਨਾਂ ਨੂੰ ਮੈਂ ਸਿਲੈਕਟ ਕਰ ਲਊ। ਹੁਣ ਮੈਂ ਆਪਣੀ ਬਾਇੰਗ ਲਿਸਟ 'ਚ ਉਹਨਾਂ ਨੂੰ ਪਾਊਂਗਾ ਤੇ ਉਹਦੇ ਵਿੱਚ ਵੀ ਮੈਂ ਇਸ ਤਰ੍ਹਾਂ ਨਹੀਂ ਕਰੂੰਗਾ ਕਿ ਬਸ ਹਾਂ ਮੈਨੂੰ 2 ਮਿਲੀਆਂ ਤਾਂ ਮੈਂ ਸਾਰਾ ਪੈਸਾ ਉਹਨਾਂ 'ਚ ਸੁੱਟ ਦੂੰ। ਮੈਂ ਉਹਨਾਂ ਦੇ ਵਿੱਚ ਕੁਝ ਪੈਸੇ ਲਾਊਂਗਾ।
ਤਾਂ ਮੈਂ ਇਸ ਤਰ੍ਹਾਂ ਨਾਲ ਆਪਣੀ ਇਨਵੈਸਟਮੈਂਟ ਕਰੂੰਗਾ, ਥੋੜ੍ਹੀ ਥੋੜ੍ਹੀ ਕਰੂੰਗਾ, ਪਰ ਮੈਂ ਸਿਰਫ ਇਹਨਾਂ ਕੰਪਨੀਆਂ ਦੇ ਵਿੱਚ ਹੀ ਕਰਦਾ ਹਾਂ। ਤੇ ਦੂਸਰੀ ਚੀਜ਼, ਹੁਣ ਮੈਨੂੰ ਸਿਰਫ ਇਹ ਪਤਾ ਕਿ ਕੰਪਨੀਆਂ ਚੰਗੀਆਂ ਨੇ ਤੇ ਇਸ ਟਾਈਮ ਪ੍ਰਾਈਸ ਥੱਲੇ ਆ, ਪਰ ਕੱਲ੍ਹ ਨੂੰ 6 ਮਹੀਨੇ ਨੂੰ, ਸਾਲ ਨੂੰ, 2 ਸਾਲ, 10 ਸਾਲ ਨੂੰ ਮੈਨੂੰ ਸਟਾਕ ਪ੍ਰਾਈਸ ਨਹੀਂ ਪਤਾ ਕਿੱਥੇ ਜਾਊਗਾ। ਮੈਂ ਸਿਰਫ ਤੁਹਾਨੂੰ ਵੀ ਇਹ ਦੱਸ ਸਕਦਾ ਕਿ ਕੰਪਨੀ ਕਿਸ ਤਰ੍ਹਾਂ ਦੀ ਆ, ਸਟਾਕ ਪ੍ਰਾਈਸ ਕਿੱਥੇ ਜਾਊਗਾ ਤੁਹਾਨੂੰ ਕੋਈ ਵੀ ਨਹੀਂ ਦੱਸ ਸਕਦਾ। ਤਾਂ ਇਸ ਕਰਕੇ ਜਿਵੇਂ ਜੇ ਤੁਸੀਂ ਸਿਰਫ 1 ਮਹੀਨੇ ਜਾਂ 2 ਮਹੀਨੇ ਤੋਂ ਬਾਅਦ ਆਪਣਾ ਪੇਸ਼ੈਂਸ ਗਵਾ ਰਹੇ ਹੋ, ਤਾਂ ਸਟਾਕ ਮਾਰਕੀਟ ਤੁਹਾਡੇ ਲਈ ਨਹੀਂ ਹੈਗੀ, ਤੁਹਾਨੂੰ ਉੱਥੇ ਪੇਸ਼ੈਂਸ ਰੱਖਣਾ ਪਊਗਾ। ਤੇ ਇੱਕ ਹੋਰ ਚੀਜ਼, ਮੈਂ ਕਦੇ ਵੀ ਆਪਣੀ ਅਮਾਉਂਟ, ਮਤਲਬ ਈਵਨ ਮੈਂ ਆਪਣਾ 5% ਤੋਂ ਵੀ ਘੱਟ ਇੱਕ ਕੰਪਨੀ ਚ ਲਾਊਂਗਾ, 5 ਵੀ ਓਨੈਸਟਲੀ ਮੈਂ ਤੁਹਾਨੂੰ ਬਹੁਤ ਜ਼ਿਆਦਾ ਬੋਲਦਾ। ਤਾਂ ਇਹ ਸੀ ਮੇਰਾ ਅੱਜ ਦਾ ਵੀਡੀਓ, ਤੇ ਹੁਣ ਮੈਨੂੰ ਉਮੀਦ ਹੈ ਜੀ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਊ। ਤੇ ਨਾਲੇ ਤੁਹਾਡਾ ਉਹ ਜਿਹੜਾ ਉਲਾਂਭਾ ਹੈਗਾ ਕਿ ਮੈਂ ਬਹੁਤ ਹੁਣ ਘੱਟ ਵੀਡੀਓ ਬਣਾ ਰਿਹਾ, ਉਹ ਵੀ ਮੈਂ ਹੁਣ ਕੋਸ਼ਿਸ਼ ਅੱਗੇ ਤੋਂ ਮੇਰੀ ਬਿਲਕੁਲ ਰਹੂਗੀ ਕਿ ਮੈਂ ਲਗਾਤਾਰ, ਵੈਸੇ ਵੀ ਮਿਸ ਕਰ ਰਿਹਾ, ਮੇਰਾ ਸਭ ਤੋਂ ਪਹਿਲਾਂ ਚੈਨਲ ਹੀ ਸਟਾਕ ਮਾਰਕੀਟ ਦਾ ਸੀ ਤੇ ਦੂਸਰਾ ਮੇਰਾ ਫੀਲਡ ਮੇਨਲੀ ਇਹੀ ਆ, ਤਾਂ ਮੈਂ ਖੁਦ ਵੀ ਇਹ ਮਿਸ ਕਰਦਾ ਇਹ ਚੀਜ਼, ਤਾਂ ਹੁਣ ਮੈਂ ਬਣਾਉਂਦਾ ਰਹੂੰਗਾ। ਤੇ ਅੱਜ ਦਾ ਹੁਣ ਇਹ ਵੀਡੀਓ ਇੱਥੇ ਖਤਮ ਕਰੀਏ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ।